ਨਵੇਂ ਨਵੇਂ ਥਾਂ ਲੱਭਦੇ ਨੇ ਡੈਡੀ ਦਾ ਨਾਮ ਯੂਜ਼ ਕਰਨ ਲਈ। ਸਾਡਾ ਹਲਕਾ ਤਾਂ ਫਤਿਹਗੜ੍ਹ ਸਾਹਿਬ ਹੈ, ਸਾਡਾ ਮਾਤਾ ਜੀ ਦਾ ਹਲਕਾ, ਉੱਥੇ ਕਿਉਂ ਨਹੀਂ ਵੜੇ? ਕਿਉਂਕਿ ਉੱਥੇ ਸਭ ਨੂੰ ਪਤਾ ਹੈ ਕਿ ਸਰਬਜੀਤ ਸਿੰਘ ਦਾ ਕਿਰਦਾਰ ਕੀ ਹੈ। ਆਲਮੋਸਟ ਬਾਗੀ ਹੋ ਚੁੱਕੇ ਆ, ਕਿਉਂਕਿ ਸਾਡੇ ਮਾਤਾ ਜੀ ਨੇ ਕਦੀ ਬੀਜੇਪੀ ਦੇ ਲੀਡਰ ਨਾਲ ਮੀਟਿੰਗ ਨਹੀਂ ਕੀਤੀ, ਕਦੀ ਕਾਂਗਰਸ ਦੇ ਲੀਡਰ ਨਾਲ ਮੀਟਿੰਗ ਨਹੀਂ ਕੀਤੀ। ਇਹ ਪਹਿਲੇ ਦਿਨ ਹੀ ਜਾ ਕੇ ਦਿੱਲੀ ਕਿਹਨਾਂ ਮੀਟਿੰਗਾਂ ਕਰ ਰਹੇ ਨੇ। ਸਾਡੇ ਜਦ ਮਾਤਾ ਜੀ ਨੇ ਪਾਰਲੀਮੈਂਟ ਵਿੱਚ ਖੜ ਕੇ ਕਿਹਾ ਸੀ, ਕਾਂਗਰਸ, ਬੀਜੇਪੀ, ਸੀਪੀਆਈ, ਸੀਪੀਐਮ ਇਹ ਚਾਰ ਪਾਰਟੀਆਂ ਨੇ ਜਿਹੜੀ ਕਦੀ ਵੀ ਪੰਜਾਬ 'ਚ ਸ਼ਾਂਤੀ ਨਹੀਂ ਹੋਣਾ ਦੇਣ ਚਾਹੁੰਦੀਆਂ। ਮਗਰ ਅਨਫੋਰਚੂਨੇਟਲੀ ਉਹਨਾਂ ਦਾ ਬੇਟਾ ਜਾ ਕੇ ਸਿਰਸੇ ਤੇ ਕਾਲਕੇ ਨਾਲ ਮੀਟਿੰਗ ਕਰੇ, ਜਿਹੜੇ ਡਾਇਰੈਕਟਲੀ ਭਾਜਪਾ ਦੇ ਨਾਲ ਮਿਲੇ ਹੋਏ ਨੇ।
ਹੂੰ ਹੂੰ
ਅਫਸੋਸ ਨਾਲ ਕਹਿਣਾ ਪੈ ਰਿਹਾ, ਇਸ ਟਾਈਮ ਸਰਬਜੀਤ ਸਿੰਘ ਵੀ ਬੀਜੇਪੀ ਝੋਲੀ ਵਿੱਚ ਬੈਠ ਚੁੱਕੇ ਨੇ, ਜੋ ਕਿ ਸਾਡੀ ਮਾਤਾ ਜੀ ਔਰ ਪਿਤਾ ਜੀ ਦੀ ਸੋਚ ਦੇ ਬਿਲਕੁਲ ਉਲਟ ਹੈ। ਹੁਣ ਤੁਸੀਂ ਇਹ ਤਾਂ ਗੁਪਤ ਮੀਟਿੰਗਾਂ ਕਰ ਰਹੇ ਨੇ, ਹੁਣ ਗੁਪਤ ਮੀਟਿੰਗਾਂ ਜੇ ਕੌਮ ਦੀ ਗੱਲ ਕਰ ਰਹੇ ਨੇ ਕਿ ਆਪਣੇ ਲਾਹੇ ਲੈ ਰਹੇ ਨੇ, ਇਹ ਦੱਸਣ ਸਰਬਜੀਤ ਸਿੰਘ
ਹੂੰ ਇਹ ਵੀ ਖਬਰਾਂ ਚੱਲਦੀਆਂ ਪਈਆਂ ਕਿ ਆਉਂਦੀਆਂ ਜਿਹੜੀਆਂ ਜ਼ਿਮਨੀ ਚੋਣਾਂ ਪੰਜਾਬ 'ਚ ਹੋਣੀਆਂ ਨੇ, ਉਹਨਾਂ ਦੇ ਵਿੱਚ ਤੁਹਾਡੇ ਭਾਬੀ ਜੀ ਵੀ ਸ਼ਾਇਦ ਸੀਟ ਲੜ ਸਕਦੇ ਨੇ।
ਜੀ। ਇਹ ਥੋੜੇ ਥੋੜੇ ਜਿਹੇ ਕਾਲੇ ਨੇ। ਇਹਨਾਂ ਨੇ ਦੋ ਹਜ਼ਾਰ ਸਤਾਈ ਵਿੱਚ ਭਾਜਪਾ ਨਾਲ ਜਾਂ ਜਾਂ ਕਮਲ ਦੇ ਫੁੱਲ ਤੇ ਲੜਨਗੇ ਜਾਂ ਫਿਰ ਭਾਜਪਾ ਨਾਲ ਸਾਂਝ ਕਰਕੇ ਲੜਨਗੇ। ਤੇ ਕੀ ਹੁਣ ਸ਼ਹੀਦ ਭਾਈ ਬੇਅੰਤ ਸਿੰਘ ਦਾ ਬੇਟਾ ਵੀ ਭਾਜਪਾ ਦੇ ਨਾਲ ਲੜੇਗਾ?
ਹੂੰ
ਜੋ ਉਹ ਲੜੇਗਾ, it means ਉਹ ਆਪਣੇ ਪਿਤਾ ਦੀ ਸੋਚ ਤੋਂ ਹੀ ਬਾਗੀ ਹੈ।
ਹੂੰ
ਉਹਨਾਂ ਦਾ ਬੇਟਾ ਜ਼ਰੂਰ ਹੈ, ਮਗਰ ਉਹਨਾਂ ਦੀ ਸੋਚ ਨਾ ਭਾਈ ਬੇਅੰਤ ਸਿੰਘ ਤੇ ਮਿਲਦੀ ਹੈ, ਨਾ ਬੀਬੀ ਬਿਮਲ ਕੌਰ ਖਾਲਸਾ ਨਾਲ ਮਿਲਦੀ ਹੈ।
ਹੂੰ ਹੂੰ
ਸਰਸਾ ਜੀ ਹੈ ਤੇ ਕਾਲਕਾ ਜੀ ਸਰੋਪਾ ਪਵਾਇਆ।
ਹੂੰ
ਮੈਨੂੰ ਮੇਰੇ ਦਿਲ 'ਚ ਥੋੜਾ ਹੋਇਆ, ਮੈਂ ਕਿਹਾ ਯਾਰ ਇਸ ਲਈ ਤਾਂ ਨਹੀਂ ਸਾਡੇ ਪਿਤਾ ਜੀ ਨੇ ਕੁਰਬਾਨੀ ਕੀਤੀ ਸੀ, ਮਾਫ ਕਰਿਓ, ਇਹ ਤਾਂ ਸਾਡੇ ਪਿਤਾ ਜੀ ਟੈਰਰਿਸਟ ਕਹਿੰਦੇ ਨੇ, ਇਹ ਤਾਂ ਸ਼ਹੀਦ ਮੰਨਦੇ ਹੀ ਨਹੀਂ ਉਹਨਾਂ ਨੂੰ। ਕੌਮ ਵੀ ਦੇ ਪਿੱਛੇ ਨਾ ਲੱਗੇ ਨਹੀਂ, ਕਿਉਂਕਿ ਐਂਡ ਵਿੱਚ ਕੌਮ ਵੀ ਇਸ ਤੋਂ ਧੋਖਾ ਖਾਊਗੀ।
ਐਮਪੀ ਸਰਬਜੀਤ ਸਿੰਘ ਖਾਲਸਾ, ਉਹਨਾਂ ਨੂੰ ਲੈ ਕੇ ਲਗਾਤਾਰ ਚਰਚਾਵਾਂ ਦਾ ਮਾਹੌਲ ਗਰਮ ਹੈ, ਲਗਾਤਾਰ ਉਹਨਾਂ ਦੇ ਬਾਰੇ ਡਿਸਕਸ਼ਨਸ ਕੀਤੀਆਂ ਜਾ ਰਹੀਆਂ ਨੇ। ਹਾਲਾਂਕਿ ਉਹਨਾਂ ਨੂੰ ਲੈ ਕੇ ਵੱਖ-ਵੱਖ ਬਿਆਨ ਹੈਗੇ ਨੇ, ਉਹਨਾਂ ਦੇ ਆਪਣੇ ਬਿਆਨ ਇੱਕ ਵੱਖਰੀ ਪਾਰਟੀ ਬਣਾਉਣ ਦੇ ਹੈਗੇ ਨੇ, ਉਹ ਆਪ ਜਿਹੜੀ ਗੱਲ ਕਰਦੇ ਪਏ ਨੇ ਉਹਨਾਂ ਗੱਲਾਂ ਤੇ ਸਵਾਲ ਖੜੇ ਹੁੰਦੇ ਪਏ ਨੇ। ਪੰਥਕ ਪੱਧਰ ਦੇ ਉੱਤੇ ਜਿੱਥੋਂ ਵੋਟਾਂ ਹਾਸਲ ਹੋਈਆਂ, ਹੁਣ ਉਹੀ ਨੈਰੇਟਿਵ ਜਿਹੜਾ ਆ ਉਹ ਪੁੱਠਾ ਪੈਂਦਾ ਨਜ਼ਰ ਆਉਣ ਲੱਗਿਆ ਆ। ਖਾਸ ਕਰਕੇ ਉਹਨਾਂ ਦੇ ਭਰਾ ਅੱਜ ਸਾਡੇ ਨਾਲ ਮੌਜੂਦ ਨੇ। ਮੇਰੇ ਨਾਲ ਐਮਪੀ ਸਰਬਜੀਤ ਸਿੰਘ ਖਾਲਸਾ ਦੇ ਭਰਾ ਮੌਜੂਦ ਨੇ, ਉਹ ਆਸਟ੍ਰੇਲੀਆ ਤੋਂ ਸਾਡੇ ਨਾਲ ਜੁੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਔਰ ਹਰ ਇੱਕ ਚੀਜ਼ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਹਾਲਾਤ ਬਣਦੇ ਪਏ ਨੇ। ਭਾਈ ਸਾਹਿਬ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਸ਼ੁਰੂਆਤੀ ਤੌਰ ਤੇ ਮੇਰਾ ਇੱਕ ਮੇਰੀ ਦਰਖਾਸਤ ਹੈ ਕਿ ਇੱਕ ਵਾਰ ਤੁਸੀਂ ਆਪਣਾ ਆਪਣੇ ਬਾਰੇ ਦੱਸ ਦਿਓ, ਆਪਣਾ ਨਾਮ ਦੱਸ ਦਿਓ ਔਰ ਹਰ ਇੱਕ ਚੀਜ਼ ਜਿਹੜੀ ਲੋਕਾਂ ਨੂੰ ਜਾਣਨੀ ਜ਼ਰੂਰੀ ਹੈ।
ਹਾਂਜੀ, ਮੇਰਾ ਨਾਮ ਜਸਵਿੰਦਰ ਸਿੰਘ, ਮੈਂ ਸ਼ਹੀਦ ਭਾਈ ਬੇਅੰਤ ਸਿੰਘ ਦਾ ਸਭ ਤੋਂ ਛੋਟਾ ਬੇਟਾ।
ਹੂੰ
ਹਾਂਜੀ, ਤੇ ਸਰਬਜੀਤ ਸਿੰਘ ਜਿਹੜੇ ਐਮਪੀ ਬਣੇ ਨੇ ਫਰੀਦਕੋਟ ਤੋਂ, ਉਹ ਮੇਰੇ ਸਗੇ ਵੱਡੇ ਬ੍ਰਦਰ ਨੇ।
ਹੂੰ ਹੂੰ ਅੱਛਾ ਜਸਵਿੰਦਰ ਜੀ, ਮੈਂ ਮੈਂ ਸ਼ੁਰੂਆਤੀ ਪੱਧਰ ਤੇ ਹੀ ਇੱਕ ਗੱਲ ਕਰਨੀ ਚਾਹੁੰਦਾ, ਤੁਹਾਨੂੰ ਸਵਾਲ ਕਰਨਾ ਚਾਹੁੰਦਾ। ਆਮ ਤੌਰ ਦੇ ਉੱਤੇ ਤੁਹਾਡੇ ਭਾਈ ਸਾਹਿਬ ਨੇ ਚੋਣਾਂ ਜਿੱਤੇ ਨੇ, ਐਮਪੀ ਬਣ ਗਏ ਨੇ, ਬੜੀ ਵੱਡੀ ਗੱਲ ਹੁੰਦੀ ਹੈ ਐਮਪੀ ਬਣ ਜਾਣਾ ਔਰ ਐਡਾ ਐਡੀ ਵੱਡਾ ਵੱਡਾ ਮਾਰਜਨ ਹਾਸਲ ਕਰਨਾ। ਅਮੂਮਨ ਜਿਹੜੇ ਪਰਿਵਾਰਕ ਜੀ ਹੁੰਦੇ ਆ ਨਾ, ਉਹ ਨਾਲ ਸਪੋਰਟ 'ਚ ਖੜੇ ਹੁੰਦੇ ਹੋ, ਪਰ ਤੁਸੀਂ ਆਪਣੇ ਹੀ ਭਰਾ ਦੇ ਅਗੇਂਸਟ ਖੜੇ ਹੋ ਜਾਂ ਉਹਨਾਂ ਦੇ ਅਗੇਂਸਟ ਗੱਲ ਕਰ ਰਹੇ ਹੋ, ਇਦਾਂ ਕੀ ਕੀ ਕਾਰਨ ਹੈ ਇਹਦੇ?
ਨਹੀਂ, ਮੈਂ ਅਗੇਂਸਟ ਗੱਲ ਨਹੀਂ ਕਰ ਰਿਹਾ, ਮੈਂ ਸੱਚ ਗੱਲ ਕਰ ਰਿਹਾ। ਕਿਉਂਕਿ ਇਹ ਦੇਖੋ ਜੀ, ਮੈਂ ਸਿਰਫ ਹੁਣ ਇਹ ਪਲੇਟਫਾਰਮ ਨੂੰ ਤਾਂ ਹੀ ਮੈਂ ਯੂਜ਼ ਕਰ ਰਿਹਾ ਕਿ ਮੈਂ ਕੌਮ ਨੂੰ ਦੱਸ ਸਕਾਂ ਕਿ ਇਸ ਤੋਂ ਸੁਚੇਤ ਰਹੋ, ਕਿਉਂਕਿ ਅਸੀਂ ਅਸੀਂ ਇਸ ਤੇ ਭਰੋਸਾ ਕੀਤਾ ਹੀ, ਸਾਨੂੰ ਧੋਖਾ ਮਿਲਿਆ। ਠੀਕ ਹੈ ਜੀ, ਚਲੋ ਉਹ ਮੇਰੀ ਪਰਸਨਲ ਹੈਗੀ ਹੈ ਗੱਲ ਹੈ, ਮਗਰ ਮੈਨੂੰ ਧੋਖਾ ਤਾਂ ਮਿਲਿਆ ਹੁਣ, ਤੇ ਇਸ ਲਈ ਇਹ ਕੌਮ ਵੀ ਇਹਦੇ ਪਿੱਛੇ ਨਾ ਲੱਗੇ ਨਹੀਂ, ਕਿਉਂਕਿ ਐਂਡ ਵਿੱਚ ਕੌਮ ਵੀ ਇਸ ਤੋਂ ਧੋਖਾ ਖਾਊਗੀ।
ਹੂੰ ਹੂੰ ਤੁਸੀਂ ਲੰਘੇ ਦਿਨਾਂ ਦੇ ਵਿੱਚ ਵੀ ਤੁਹਾਡੀ ਵੀਡੀਓ ਵੀ ਜਿਹੜੀ ਲਾਈਵ ਹੁੰਦੀ ਹੈ, ਤੁਸੀਂ ਲਾਈਵ ਹੋ ਕੇ ਕੁਝ ਗੱਲਾਂ ਕਰਦੇ ਹੋ, ਵਿਸ਼ੇਸ਼ ਤੌਰ ਦੇ ਉੱਤੇ ਸਿੱਧੇ ਹੀ ਇਲਜ਼ਾਮ ਲਗਾਏ ਗਏ ਕਿ ਜਿਹੜਾ ਬੰਦਾ ਆਪ ਏਦਾਂ ਮਤਲਬ ਕਰਦਾ ਪਿਆ ਉਹ ਪੰਥ ਦੇ ਵਾਸਤੇ ਕਿੱਦਾਂ ਸੁਹਿਰਦ ਹੋ ਸਕਦਾ। ਮੈਂ ਚਾਹੁੰਦਾ ਕਿ ਇੱਕ ਵਾਰ ਉਹ ਪੱਖ ਵੀ ਆਪਾਂ ਛੂਹੀਏ, ਜੇ ਤੁਸੀਂ ਦੱਸ ਸਕੋ ਤਾਂ।
ਹਾਂਜੀ, ਤੇ ਉਹ ਤਾਂ ਮੈਂ ਮੇਰੀ ਪਰਸਨਲ ਗੱਲ ਮੈਂ ਦੱਸ ਦਿੰਦਾ, ਕਿਉਂਕਿ ਇਸ ਮੈਂ ਇਹਨਾਂ ਕਿਰਦਾਰ ਦੱਸਣਾ ਚਾਹੁੰਦਾ ਕਿ ਸਰਬਜੀਤ ਸਿੰਘ ਦਾ ਕਿਰਦਾਰ ਕੀ ਹੈ, ਕਿਉਂਕਿ ਲੋਕਾਂ ਨੇ ਵੋਟਾਂ ਪਾਈਆਂ ਕਿ ਸ਼ਹੀਦ ਭਾਈ ਬੇਅੰਤ ਸਿੰਘ ਦਾ ਬੇਟਾ ਹੈ, ਬੀਬੀ ਬਿਮਲ ਕੌਰ ਖਾਲਸਾ ਦਾ ਬੇਟਾ ਹੈ, ਤੇ ਸ਼ਾਇਦ ਮੈਨੂੰ ਲੱਗਦਾ ਲੋਕਾਂ ਨੇ ਤਾਂ ਹੀ ਵੋਟਾਂ ਪਾਈਆਂ ਕਿ ਉਹਨਾਂ ਨੇ ਕੌਮ ਦੀ ਸੇਵਾ ਕੀਤੀ ਸੀ ਦੋਨੋਂ ਹਸਬੈਂਡ ਵਾਈਫ ਨੇ, ਕਿ ਜਿਵੇਂ ਸਾਡੀ ਬੀਬੀ ਮਾਤਾ ਜੀ ਨੇ ਕੌਮ ਦੀ ਸੇਵਾ ਕੀਤੀ ਸੀ ਐਮਪੀ ਬਣ ਕੇ, ਸਰਬਜੀਤ ਸਿੰਘ ਵੀ ਉਵੇਂ ਸੇਵਾ ਕਰੂਗਾ।
ਹੂੰ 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 ਹੂੰ
ਮਗਰ ਅਨਫੋਰਚੂਨੇਟਲੀ ਹਾਂਜੀ ਉਹਨਾਂ ਦਾ ਬੇਟਾ ਜ਼ਰੂਰ ਹੈ, ਮਗਰ ਉਹਨਾਂ ਦੀ ਸੋਚ ਨਾ ਭਾਈ ਬੇਅੰਤ ਸਿੰਘ ਤੇ ਮਿਲਦੀ ਹੈ, ਨਾ ਬੀਬੀ ਬਿਮਲ ਕੌਰ ਖਾਲਸਾ ਨਾਲ ਮਿਲਦੀ ਹੈ।
ਹੂੰ ਹੂੰ ਹੂੰ
ਤੇ ਜਿਵੇਂ ਦੇਖੋ ਜੀ, ਅਸੀਂ ਤਾਂ ਹੁਣ ਜਿਵੇਂ ਭੈ ਭਰਾ ਭੈਣ ਹੈ, ਅਸੀਂ ਤਾਂ ਭੈਣ ਭਰਾ ਤੇ ਭਰੋਸਾ ਕਰਦੇ ਹੁੰਦੇ ਹਾਂ। ਮੈਂ ਦੋ ਹਜ਼ਾਰ ਅੱਠ ਵਿੱਚ ਬਾਹਰ ਆ ਗਿਆ ਹਨਾ, ਹੁਣ ਜਿਹੜੀ ਸਾਡੀ ਰਿਹਾਇਸ਼ੀ ਕੋਠੀ ਸੀ ਉੱਥੇ ਅਸੀਂ ਜਾ ਨਹੀਂ ਸਕਦੇ, ਇਹ ਕਹਿੰਦਾ ਤੁਸੀਂ ਆਉਣਾ ਨਹੀਂ ਹੈ।
ਹੂੰ ਹੂੰ
ਕਿਉਂ? ਮਤਲਬ ਇਹ ਕੀ ਗੱਲ ਹੈ? ਇਹ ਕਰੈਕਟ ਮੈਂ ਤੁਹਾਨੂੰ ਸਿਰਫ ਕਰੈਕਟਰ ਦੱਸ ਰਿਹਾ, ਕਿਰਦਾਰ, ਕਿ ਵੀ ਇਹ ਕਿੰਨੇ ਲਾਲਚੀ ਨੇ।
ਹੂੰ ਹੂੰ
ਤੇ ਤਾਂ ਹੀ ਇੱਕ ਵੀਡੀਓ ਵੀ ਜਿਹੜੀ ਇਲੈਕਸ਼ਨਾਂ 'ਚ ਵਾਇਰਲ ਹੋਈ ਸੀ, ਚਲੋ ਉਸ 'ਚ ਕੋਈ ਸੀਗਾ ਨਹੀਂ, ਮਗਰ ਉਹ ਬੰਦਾ ਇਹਨਾਂ ਨੂੰ ਫਸਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਕਿਉਂਕਿ ਸਭ ਨੂੰ ਪਤਾ ਹੈ ਕਿ ਇਹ ਥੋੜੇ ਲਾਲਚੀ ਨੇ, ਉਹ ਉਹਨਾਂ ਨੂੰ ਤਾਂ ਹੀ ਬੰਦਾ ਫਸਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ।
ਹੂੰ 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 ਤੁਸੀਂ ਆਪ ਤੁਸੀਂ ਆਪ ਗੱਲ ਕਰਦੇ ਪਏ ਸੀ ਕਿ ਸ਼ਹੀਦ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਨੇ, ਪਰ ਉਹਨਾਂ ਦੀ ਸ਼ਹਾਦਤ ਕੌਮ ਵਾਸਤੇ ਬਹੁਤ ਵੱਡੀ ਮੰਨੀ ਜਾਂਦੀ ਹੈ। ਦੂਜੇ ਪਾਸੇ ਤੁਸੀਂ ਐਡੇ ਐਡੇ ਵੱਡੇ ਇਲਜ਼ਾਮ ਸਰਬਜੀਤ ਸਿੰਘ ਖਾਲਸਾ ਤੇ ਲਾ ਰਹੇ ਹੋ, ਉਹ ਇਲਜ਼ਾਮ ਸਰਬਜੀਤ ਸਿੰਘ ਖਾਲਸਾ ਦੇ ਅਕਸ ਨੂੰ ਵੀ ਢਾਹ ਲਾਉਂਦੇ ਆ। ਇਹੋ ਜਿਹੀ ਸਥਿਤੀ ਦੇ ਵਿੱਚ ਕੀ ਕਹਿਣਾ ਚਾਹੋਗੇ?
ਦੇਖੋ ਜੀ, ਪਤਾ ਕੀ ਹੈ, ਕੌਮ ਸਾਨੂੰ ਸਭ ਤੋਂ ਪਿਆਰੀ ਕੌਮ ਹੈ, ਠੀਕ ਹੈ ਜੀ, ਕਿਉਂਕਿ ਪਹਿਲਾਂ ਪਾਸਟ ਵਿੱਚ ਵੀ ਸਾਡੇ ਮੋਰਚੇ ਵਿਕ ਚੁੱਕੇ ਨੇ।
ਹੂੰ
ਇੱਕ ਮੋਹਾਲੀ ਮੋਰਚਾ ਲੱਗਾ ਸੀ, ਕੌਮ ਉੱਥੇ ਖੜੀ, ਉੱਥੇ ਵੀ ਨਿਰਾਸ਼ਾ ਮਿਲੀ ਕੌਮ ਨੂੰ।
ਹੂੰ
ਫਿਰ ਬਰਗਾੜੀ ਦਾ ਮੋਰਚਾ ਲੱਗਾ ਸੀਗਾ, ਉੱਥੇ ਕੌਮ ਖੜੀ, ਉੱਥੋਂ ਵੀ ਨਿਰਾਸ਼ਾ ਮਿਲੀ, ਹਨਾ। ਤੇ ਮੈਂ ਬਸ ਇਹ ਇਹ ਕੌਮ ਨੂੰ ਜਾਗਰੂਕ ਕਰਨਾ ਚਾਹੁੰਦਾ, ਜੋ ਇਹਦੇ ਪਿੱਛੇ ਖੜੂਗੇ ਇਹ ਵੀ ਕੱਲ ਕੌਮ ਨੂੰ ਵੇਚੂਗਾ ਹੀ ਵੇਚੂਗਾ।
ਹੂੰ ਹੂੰ ਬਿਲਕੁਲ, ਤੁਸੀਂ ਮੈਂ ਮੈਂ ਸਮਝ ਸਕਦਾ ਕਿ ਇਹ ਤੁਹਾਡੀ ਪਰਸਨਲ ਗੱਲ ਆ, ਬਟ ਇਹ ਇਹ ਚੀਜ਼ ਪਹਿਲਾਂ ਮੀਡੀਆ ਦੇ ਵਿੱਚ ਆ ਚੁੱਕੀ ਹੈ, ਤੁਸੀਂ ਪਹਿਲਾਂ ਲਾਈਵ ਹੋ ਕੇ ਗੱਲਾਂ ਕਰ ਚੁੱਕੇ ਹੋ, ਤੇ ਮੈਂ ਦੁਬਾਰਾ ਉਹ ਤੁਹਾਡੇ ਤੋਂ ਪੁੱਛਣੀਆਂ ਚਾਹੁੰਦਾ ਆ। ਤੁਸੀਂ ਇੱਕ ਗੱਲ ਦਾ ਦਾਅਵਾ ਕੀਤਾ ਸੀ ਕਿ ਤੁਹਾਨੂੰ ਧਮਕੀ ਦਿੱਤੀ ਗਈ ਹੈ ਜਾਂ ਤੁਹਾਨੂੰ ਧਮਕੀਆਂ ਮਿਲੀਆਂ ਹੋਈਆਂ ਨੇ ਪਹਿਲਾਂ ਵੀ ਆਲਰੇਡੀ ਆਪਣੇ ਘਰ ਨੂੰ ਲੈ ਕੇ, ਪੁਸ਼ਤੈਨੀ ਘਰ ਨੂੰ ਲੈ ਕੇ, ਈਵਨ ਤੁਹਾਡੇ ਭੈਣ ਜੀ ਜਿਹੜੇ ਹੈਗੇ ਨੇ ਉਹਨਾਂ ਦੇ ਨਾਲ ਵੀ ਗਲਤ ਵਤੀਰਾ ਜਿਹੜਾ ਉਹ ਕੀਤਾ ਗਿਆ ਸੀ। ਉਹ ਸਾਰੀਆਂ ਗੱਲਾਂ ਜੇ ਤੁਸੀਂ ਦੱਸ ਸਕੋ ਤਾਂ।
ਨਹੀਂ, ਹਾਂਜੀ, ਉਹੀ ਹੈ ਜਿਹੜਾ ਹੁਣ ਹਨਾ, ਜੋ ਅਸੀਂ ਤਾਂ ਆਪਣਾ ਹੱਕ ਮੰਗਿਆ ਹਨਾ, ਕਿਉਂਕਿ ਉਹ ਸਾਡਾ ਜੱਦੀ ਘਰ ਹੈ, ਜਿੱਥੇ ਜਿੰਨਾ ਉਹ ਸਰਬਜੀਤ ਦਾ ਉਨਾ ਹੀ ਮੇਰਾ, ਉਨਾ ਭੈਣ ਜੀ ਦਾ, ਠੀਕ ਹੈ ਜੀ।
ਹੂੰ ਹੂੰ
ਹੁਣ ਭੈਣ ਜੀ ਤਾਂ ਕੋਰਟ ਥਰੂ ਲੜ ਰਹੇ ਨੇ, ਠੀਕ ਹੈ, ਤੁਸੀਂ ਆਪਣਾ ਹੱਕ ਕੋਰਟ ਥਰੂ ਲਓ।
ਹੂੰ ਹੂੰ
ਤੇ ਮੈਂ ਵੀ ਇਹਦੀਆਂ ਮਿੰਨਤਾਂ ਕੀਤੀਆਂ, ਇਹ ਮੈਨੂੰ ਕਹਿੰਦਾ ਕੋਈ ਨਹੀਂ ਤੂੰ ਫਿਕਰ ਨਾ ਕਰ, ਫਿਕਰ ਨਾ ਕਰ। ਤੇ ਇਹ ਵੀ ਮੈਂ ਹੁਣ ਪਤਾ ਕਿਉਂ ਆਇਆ, ਮੇਰੇ ਕੋਲ ਲਾਸਟ ਰਿਜ਼ੋਰਟ ਹੈ ਜੀ।
ਹੂੰ
ਮੈਂ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਜੀ ਨਾਲ ਵੀ ਗੱਲ ਕਰ ਲਈ ਹੈ, ਭਾਈ ਦਮਦਮੀ ਟਕਸਾਲ ਦੇ ਮੁਖੀ ਨਾਲ ਵੀ ਗੱਲ ਕਰ ਲਈ ਹੈ, ਜਸਬੀਰ ਸਿੰਘ ਰੋਡੇ, ਗੁਰਦੀਪ ਸਿੰਘ ਬਠਿੰਡਾ, ਗੁਰਸੇਵਕ ਸਿੰਘ ਜਵਾਹਰਕੇ, ਜਿੰਨੇ ਦਲੇਰ ਸਿੰਘ ਡੋਡ, ਜਿੰਨੇ ਵੀ ਇਹਦੇ ਨਾਲ ਬੰਦੇ ਨੇ, ਸਭ ਨਾਲ ਗੱਲ ਕਰ ਲਈ ਹੈ।
ਹੂੰ
ਮੇਰਾ ਆਖਰੀ ਰਿਜ਼ੋਰਟ ਹੈ ਇਹ ਵੀ। ਹੁਣ ਮੈਂ ਤਾਂ ਆਇਆ, ਮੈਨੂੰ ਦੋ ਹਫ਼ਤੇ ਪਿਆਰ ਨਾਲ ਕਹਿ ਕੇ ਕੁਛ ਵੀ ਕਰ ਲਓ। ਹੁਣ ਜੇ ਤੁਸੀਂ ਮੈਨੂੰ ਫੋਨ ਤੇ ਤੁਸੀਂ ਧਮਕੀਆਂ ਦਓਗੇ ਮੈਨੂੰ ਕਿ ਤੇਰੇ ਤੇ ਪਰਚਾ ਕਰਾਊਂਗਾ, ਤੂੰ ਜ਼ੋਰ, ਇਹਦੇ ਵਰਡਿੰਗ ਸੀ ਦੋ ਹਫ਼ਤੇ ਪਹਿਲਾਂ ਦੀ ਗੱਲ ਹੈ, ਫੋਨ ਤੇ ਕਹਿੰਦਾ ਤੂੰ ਜ਼ੋਰ ਲਾ ਲੈ, ਮੈਂ ਤੈਨੂੰ ਕੱਖ ਨਹੀਂ ਦਿੰਦਾ, ਤੇ ਨਾ ਹੀ ਤੈਨੂੰ ਇੱਥੇ ਤੈਨੂੰ ਕੋਠੀ ਵੜ ਕੇ ਦਿਖਾ, ਹਨਾ।
ਅੱਛਾ। ਹੂੰ ਅੱਛਾ। ਹੂੰ
ਫਿਰ ਮੈਂ ਕਿਹਾ ਠੀਕ ਹੈ ਐਮ ਹਾਂ, ਹੁਣ ਦੋ ਹਫ਼ਤੇ ਦੀ ਪਹਿਲਾਂ ਦੀ ਗੱਲ ਹੈ ਜੀ, ਐਮਪੀ ਬਣਨ ਤੋਂ ਬਾਅਦ ਕਹਿੰਦਾ ਤੂੰ ਜ਼ੋਰ ਲਾ ਲੈ, ਤੈਨੂੰ ਮੈਂ ਕੱਖ ਨਹੀਂ ਦਿੰਦਾ।
ਅੱਛਾ, ਇਹ ਐਮਪੀ ਬਣਨ ਤੋਂ ਬਾਅਦ, ਕਿਉਂਕਿ ਐ ਹੁਣ ਐਮਪੀ ਬਣ ਗਏ ਆ। ਹੂੰ ਹੂੰ
ਤਾਂ ਫਿਰ ਐਟ the and ਮੈਨੂੰ ਪਤਾ ਜੀ ਇਸ ਪਰਿਵਾਰਕ ਦੀ ਹੁੰਦੀ ਹੈ ਕਿ ਲੋਕੀ ਆਖਿਰ ਤਾਂ ਸ਼ਹੀਦ ਬੇਅੰਤ ਸਿੰਘ ਦਾ ਨਾਂ ਹੁੰਦਾ ਹਨਾ, ਮੈਨੂੰ ਪਤਾ, I understand.
ਹੂੰ
ਮੈਂ ਮੇਰੇ ਕੋਲ ਇਹ ਲਾਸਟ ਲਾਸਟ ਰਿਜ਼ੋਰਟ ਹੈ, ਕਿਉਂਕਿ ਮੇਰੇ ਨਾਲ ਕੋਈ ਨਹੀਂ ਖੜਾ, ਕਿਉਂਕਿ ਹੁਣ ਆਬਵੀਅਸਲੀ ਹੁਣ ਸਾਰੇ ਬੰਦੇ ਇਹ ਉਹਦੇ ਨਾਲ ਖੜੇ ਨੇ, ਕਿਉਂਕਿ ਸਭ ਨੂੰ ਹੈ ਕਿ ਅਸੀਂ ਪੰਥਕ ਬਣ ਕੇ ਸ਼ਾਇਦ ਸਾਡਾ ਵੀ ਆਪਾਂ ਵੀ ਦੋ ਹਜ਼ਾਰ ਸਤਾਈ ਚ ਸ਼੍ਰੋਮਣੀ ਕਮੇਟੀ 'ਚ ਕੁਛ ਲੈ ਲਈਏ।
ਹੂੰ
ਤੇ ਜਸਵਿੰਦਰ ਕੋਲੋਂ ਕੀ ਮਿਲਣਾ?
ਹੂੰ
ਜਸਵਿੰਦਰ ਕੋਲ ਤਾਂ ਕੱਖ ਨਹੀਂ ਮਿਲਣਾ, ਕਿਉਂਕਿ ਮੈਂ ਨਾ ਪੋਲਿਟਿਕਸ 'ਚ ਆ, ਨਾ ਮੈਂ ਆਉਣਾ ਨਾ, ਹਨਾ।
ਹੂੰ
ਜਸਵਿੰਦਰ ਕੋਲ ਤਾਂ ਕੁਛ ਮਿਲਣਾ ਨਹੀਂ, ਸਰਬਜੀਤ ਕੋਲੋਂ ਸ਼ਾਇਦ ਕੋਈ ਟਿਕਟ ਟੁਕਟ ਮਿਲ ਸਕਦੀ ਹੈ ਕੱਲ੍ਹ ਨੂੰ ਸ਼੍ਰੋਮਣੀ ਕਮੇਟੀ ਚੋਣਾਂ ਦੀ।
ਹੂੰ ਹੂੰ
ਤੇ ਦੂਸਰੀ ਗੱਲ ਮੈਂ ਇਹੀ ਗੱਲ ਕਰਨਾ ਚਾਹੁੰਦਾ, ਸਾਡੇ ਜਦ ਮਾਤਾ ਜੀ ਨੇ ਪਾਰਲੀਮੈਂਟ ਵਿੱਚ ਖੜ ਕੇ ਕਿਹਾ ਸੀ ਇਹ ਚਾਰ ਪਾਰਟੀਆਂ ਦਾ ਨਾਂ ਲੈ ਕੇ, ਕਾਂਗਰਸ, ਬੀਜੇਪੀ, ਸੀਪੀਆਈ, ਸੀਪੀਐਮ, ਇਹ ਚਾਰ ਪਾਰਟੀਆਂ ਨੇ ਜਿਹੜੀ ਕਦੀ ਵੀ ਪੰਜਾਬ 'ਚ ਸ਼ਾਂਤੀ ਨਹੀਂ ਹੋਣਾ ਦੇਣ ਚਾਹੁੰਦੀਆਂ।
ਹੂੰ
ਮਗਰ ਅਨਫੋਰਚੂਨੇਟਲੀ ਉਹਨਾਂ ਦਾ ਬੇਟਾ ਜਾ ਕੇ ਸਿਰਸੇ ਤੇ ਕਾਲਕੇ ਨਾਲ ਮੀਟਿੰਗ ਕਰੇ, ਜਿਹੜੇ ਡਾਇਰੈਕਟਲੀ ਭਾਜਪਾ ਦੇ ਨਾਲ ਮਿਲੇ ਹੋਏ ਉਹਨਾਂ ਦੀ ਪਾਰਟੀ ਵਿੱਚ ਨੇ।
ਹੂੰ ਹੂੰ ਹੂੰ।
ਤੇ ਹੁਣ ਇਹ ਜਿਹੜੇ ਹੁਣ ਬਾਗੀ ਧੜਾ ਆਪਣੇ
ਨਹੀਂ, ਈਵਨ ਈਵਨ ਉਹਨਾਂ ਨੇ ਵੀ ਬਿਆਨ ਦਿੱਤਾ ਹੈ ਕਿ ਜੇ ਬਾਅਦ ਵਿੱਚ ਇਦਾਂ ਦੇ ਕਦੀ ਸੰਦਰਭ ਬਣਦੇ ਆ ਕਿ ਕਿਸੇ ਪਾਰਟੀ ਦੇ ਨਾਲ ਮੇਲ ਕਰਨਾ ਹੋਵੇ, ਭਾਵੇਂ ਉਹ ਭਾਜਪਾ ਹੀ ਕਿਉਂ ਨਾ ਹੋਵੇ, ਤੇ ਆਪਾਂ ਕਰ ਸਕਦੇ, ਉਹ 'ਚ ਕੋਈ ਵੱਡੀ ਗੱਲ ਨਹੀਂ ਕਹਿੰਦੇ।
ਜੀ ਹਾਂ, ਫਿਰ ਤਾਂ ਸਾਡੇ ਮਾਤਾ ਜੀ ਦੇ ਸੋਚ ਤੋਂ ਉਲਟ ਨੇ ਜੀ। ਸਾਡੇ ਮਾਤਾ ਜੀ ਨੇ ਪਾਰਲੀਮੈਂਟ 'ਚ ਕਿਹਾ ਸੀ ਕਿ ਚਾਰ ਪਾਰਟੀਆਂ ਨਾਮ ਲੈ ਕੇ ਬੀਜੇਪੀ ਵਿੱਚ ਸ਼ਾਮਿਲ ਸੀ ਕਿ ਇਹ ਪੰਜਾਬ 'ਚ ਕਦੀ ਸ਼ਾਂਤੀ ਨਹੀਂ ਹੋਣ ਦੇਣਾ ਚਾਹੁੰਦੀਆਂ।
ਹੂੰ
ਤੇ ਨਾਲੇ ਇਹਨਾਂ ਦੇ ਜਿਹੜਾ ਪ੍ਰਮੁੱਖ ਸੀ ਐਲ ਕੇ ਅਡਵਾਨੀ ਨੇ ਕਿਹਾ ਸੀਗਾ ਕਿ ਦਰਬਾਰ ਸਾਹਿਬ ਤੇ ਜਿਹੜਾ ਹਮਲਾ ਹੋਇਆ ਵਧੀਆ ਕੀਤਾ, ਇਹ ਛੇ ਮਹੀਨੇ ਪਹਿਲਾਂ ਪਹਿਲਾਂ ਕਰ ਦੇਣਾ ਚਾਹੀਦਾ ਸੀ।
ਹੂੰ ਹੂੰ
ਤੇ ਇਸ ਲਈ ਇਹ ਸਾਡੇ ਪਿਤਾ ਜੀ ਦੀ ਸੋਚ ਤੇ ਇਹ ਸਾਡੇ ਮਾਤਾ ਜੀ ਦੀ ਸੋਚ ਤੋਂ ਵੀ ਉਲਟ ਚੱਲ ਰਹੇ ਨੇ। ਤੇ ਹੁਣ ਸਭ ਨੂੰ ਪਤਾ ਹੈ ਇਹ ਢੀਂਡਸਾ ਗਰੁੱਪ, ਚੰਦੂ ਮਾਜਰਾ, ਜਿਹੜੇ ਵਡਾਲਾ ਜੀ ਨੇ, ਉਹ ਮਲੂਕਾ ਜੀ, ਇਹ ਸਾਰੇ ਇਹ ਭਾਜਪਾ ਦੇ ਬੰਦੇ ਨੇ। ਇਹਨਾਂ ਨੇ ਇਹਨਾਂ ਨੇ ਦੋ ਹਜ਼ਾਰ ਸਤਾਈ ਵਿੱਚ ਭਾਜਪਾ ਨਾਲ ਜਾਂ ਜਾਂ ਕਮਲ ਦੇ ਫੁੱਲ ਤੇ ਲੜਨਗੇ ਜਾਂ ਫਿਰ ਭਾਜਪਾ ਨਾਲ ਸਾਂਝ ਕਰਕੇ ਲੜਨਗੇ।
ਹੂੰ
ਤੇ ਕੀ ਹੁਣ ਭਾਈ ਸ਼ਹੀਦ ਭਾਈ ਬੇਅੰਤ ਸਿੰਘ ਦਾ ਬੇਟਾ ਵੀ ਭਾਜਪਾ ਦੇ ਨਾਲ ਲੜੇਗਾ?
ਹੂੰ
ਜੋ ਉਹ ਲੜੇਗਾ, it means ਉਹ ਆਪਣੇ ਪਿਤਾ ਦੀ ਸੋਚ ਤੋਂ ਹੀ ਬਾਗੀ ਹੈ।
ਹੂੰ ਹੂੰ ਅੱਛਾ ਜਸਵਿੰਦਰ ਜੀ, ਮੈਂ ਇੱਕ ਹੋਰ ਗੱਲ ਪੁੱਛਣੀ ਚਾਹੁੰਦਾ। ਤੁਸੀਂ ਕਹਿੰਦੇ ਹੋ ਕਿ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਨਾਲ ਵੀ ਗੱਲ ਕੀਤੀ ਹੈ, ਜਸਵੀਰ ਸਿੰਘ ਰੋਡੇ ਨਾਲ ਵੀ ਗੱਲ ਕੀਤੀ ਹੈ। ਜਿੱਥੇ ਤੱਕ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਦਾ ਪਿਤਾ ਦੀ ਗੱਲ ਕਰੀਏ ਤਾਂ ਉਹ ਐਮਪੀ ਸਾਹਿਬ ਦੇ ਨਾਲ ਤੁਰਦੇ ਨਜ਼ਰ ਆਉਂਦੇ ਆ, ਜਿੱਥੇ ਵੀ ਦੇਖੋ ਸਰਬਜੀਤ ਸਿੰਘ ਖਾਲਸਾ ਦੇ ਨਾਲ ਨਜ਼ਰ ਆਉਂਦੇ ਆ, ਉਹਨਾਂ ਦੇ ਨਾਲ ਪ੍ਰੈਸ ਕਾਨਫਰੰਸਸ ਕਰ ਰਹੇ ਆ, ਗੱਲਾਂ ਬਾਤਾਂ, ਮੀਟਿੰਗਸ ਹੁੰਦੀਆਂ ਪਈਆਂ। ਜਸਬੀਰ ਸਿੰਘ ਰੋਡੇ ਦੀ ਗੱਲ ਕਰੀਏ ਤਾਂ ਭਾਈ ਰਾਜਦੇਵ ਸਿੰਘ ਖਾਲਸਾ ਜਿਹੜੇ ਐਡਵੋਕੇਟ ਨੇ, ਉਹਨਾਂ ਨੇ ਇਹ ਗੱਲ ਕੀਤੀ ਸੀ ਕਿ ਜਿਹੜਾ ਨਵਾਂ ਅਕਾਲੀ ਦਲ ਆਪਾਂ ਸੁਰਜੀਤ ਕਰਨਾ, ਉਹਦੇ ਪ੍ਰਧਾਨ ਜਸਬੀਰ ਸਿੰਘ ਰੋਡੇ ਹੋਣਗੇ, ਔਰ ਉਸੇ ਸਟੇਜ ਦੇ ਉੱਤੇ ਸਰਬਜੀਤ ਸਿੰਘ ਖਾਲਸਾ ਸੀਗੇ, ਯਾਨੀ ਕਿ ਉਹਨਾਂ ਦੀ ਵੀ ਹਾਮੀ ਭਰਦੇ ਸੀਗੇ। ਤੁਸੀਂ ਜਿਨ੍ਹਾਂ ਜਿਨ੍ਹਾਂ ਦੇ ਕੋਲ ਜਾ ਰਹੇ ਹੋ ਜਾਂ ਜਾ ਆਏ ਹੋ, ਉਹਨਾਂ ਦੇ ਨਾਲ ਤਾਂ ਆਲਰੇਡੀ ਸਰਬਜੀਤ ਸਿੰਘ ਖਾਲਸਾ ਹੈਗੇ ਆ, ਫਿਰ ਤੁਸੀਂ ਕਿਸ ਤਰ੍ਹਾਂ ਡੀਲ ਕਰੋਗੇ ਇਹਨਾਂ ਨਾਲ?
ਜੀ ਮੈਂ ਤਾਂ ਸੋਚਿਆ ਸੀਗਾ ਸ਼ਾਇਦ ਉਹ ਦੋਨਾਂ ਨੂੰ ਬਰਾਬਰ ਦੇਖਣਗੇ ਕਿ ਦੋਨੋਂ ਸ਼ਹੀਦ ਦੇ ਪੁੱਤਰ ਨੇ ਤੇ ਸਾਡੇ ਨਾਲ ਸਾਡੇ ਨਾਲ ਮੇਰੇ ਨਾਲ ਜਸਟਿਸ ਦੀ ਗੱਲ ਕਰਨਗੇ, ਮਗਰ ਉੱਥੇ ਕੋਈ ਜਸਟਿਸ ਦੀ ਗੱਲ ਤਾਂ ਹੋਈ ਨਹੀਂ ਹੈ।
ਹੂੰ ਹੂੰ ਅੱਛਾ, ਤੁਹਾਡੇ ਨਾਲ ਗੱਲਬਾਤ ਹੋਈ ਜਿਹੜੀ, ਤੇ ਕੀ ਹੋਈ ਸੀ ਇਹ ਵੀ ਦੱਸਿਓ ਕਿਰਾ।
ਉਹ ਹੁਣ ਮੈਂ ਡਿਟੇਲ 'ਚ ਨਹੀਂ ਜਾਣਾ ਚਾਹੁੰਦਾ, ਮਗਰ ਮੈਂ ਉਹਨਾਂ ਨੂੰ ਆਪਣੀ ਗੱਲ, ਆਪਣਾ ਮੈਂ ਦੁੱਖ ਹੈ ਮੈਂ ਦੱਸ ਚੁੱਕਾ।
ਨਹੀਂ, ਉਹਨਾਂ ਨੇ ਉਹਨਾਂ ਨੇ ਤੁਹਾਨੂੰ ਕੰਸੋਲ ਤਾਂ ਕੀਤਾ ਹੀ ਹੋਣਾ ਕਿ ਠੀਕ ਹੈ ਆਪਾਂ ਕੁਝ ਕਰਦੇ ਆ ਜਾਂ ਨਹੀਂ ਕਰਦੇ, ਕੁਝ ਇਹੋ ਜਿਹੀ ਗੱਲ ਤਾਂ?
ਨਹੀਂ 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 ਕੁਛ ਨਹੀਂ, ਇਹੋ ਜਿਹੀ ਗੱਲ ਨਹੀਂ ਹੋਈ। ਨਹੀਂ ਉਹਨਾਂ ਨੇ ਨਹੀਂ, ਏਦਾਂ ਦਾ ਕੁਛ ਨਹੀਂ ਹੋਇਆ।
ਅੱਛਾ, ਇਦਾਂ ਦਾ ਕੁਝ ਨਹੀਂ ਹੋਇਆ। ਅੱਛਾ, ਮਤਲਬ ਕਹਿ ਸਕਦੇ ਆ ਕਿ ਝੁਕਾਅ ਜਿਹੜਾ ਉਹ ਐਮਪੀ ਵੱਲ ਹੀ ਰਿਹਾ ਉਹਨਾਂ ਦਾ।
ਹਾਂ, ਉਹ ਸਰਬਜੀਤ ਵੱਲ ਹੀ ਰਿਹਾ, ਕਿਉਂਕਿ ਦੇਖੋ ਜੀ ਹੁਣ ਇਹ ਪਾਰਟੀ ਬਣਾ ਰਹੇ ਨੇ, ਪਾਰਟੀ ਇਹ ਚੰਦੂ ਮਾਜਰੇ ਨਾਲ ਰਲ ਕੇ ਬਣਾ ਰਹੇ ਨੇ, ਢੀਂਡਸੇ ਨਾਲ, ਇਹ ਇਕੱਠੇ ਹੋਣਗੇ ਫਿਰ, ਹਨਾ?
ਅੱਛਾ। ਹੂੰ ਹੂੰ
ਕਿਉਂਕਿ ਚੰਦ ਜੇ ਜੇ ਸੁਖਬੀਰ ਸਿੰਘ ਬਾਦਲ ਦੋਸ਼ੀ ਹੈ ਤੇ ਓਨੇ ਹੀ ਚੰਦੂ ਮਾਜਰਾ ਵੀ ਦੋਸ਼ੀ ਹੈ, ਓਨੇ ਢੀਂਡਸਾ ਵੀ ਦੋਸ਼ੀ ਨੇ।
ਅੱਛਾ, ਮੈਂ ਮੈਂ ਇੱਥੇ ਮੈਂ ਇੱਥੇ ਜ਼ਿਕਰ ਕਰਨਾ ਚਾਹੁੰਦਾ ਇੱਕ ਫੋਟੋ ਦਾ, ਸ਼ਾਇਦ ਤੁਸੀਂ ਵੀ ਦੇਖੀ ਹੋਵੇ ਉਹ ਫੋਟੋ। ਇੱਕ ਥਾਂ ਤੇ ਭਾਈ ਸਰਬਜੀਤ ਸਿੰਘ ਖਾਲਸਾ ਬਿਆਨ ਦੇ ਰਹੇ ਨੇ, ਮਾਈਕ ਦੇ ਉੱਤੇ ਗੱਲਬਾਤ ਕਰਦੇ ਪਏ ਨੇ, ਤੇ ਉਹਨਾਂ ਦੇ ਨਾਲ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਹੋਣੀ, ਬੀਬੀ ਜਗੀਰ ਕੌਰ ਹੋਣੀ ਬੈਠੇ ਆ, ਉੱਥੇ ਹੀ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਵੀ ਬੈਠੇ ਹੋਏ ਨੇ। ਕਿ ਤੁਸੀਂ ਸ਼ਾਇਦ ਦੇਖੀ ਹੋਵੇਗੀ ਉਹ ਤਸਵੀਰ, ਜੇ ਦੇਖੀ ਹੈ ਤਾਂ ਕੀ ਕਹਿਣਾ ਚਾਹੋਗੇ?
ਹਾਂ, ਮੈਂ ਦੇਖੀ ਹੈ, ਦੇਖੀ ਹੈ। ਜੀ ਇਸ ਮੈਨੂੰ ਮੈਨੂੰ ਨਹੀਂ ਲੱਗਦਾ ਕਿ ਕੌਮ ਨੇ ਇਹਨਾਂ ਨੂੰ ਇਸ ਲਈ ਵੋਟਾਂ ਪਾਈਆਂ ਸੀ ਕਿ ਚੰਦੂ ਮਾਜਰਾ ਬੀਬੀ ਜਗੀਰ ਕੌਰ ਨਾਲ ਚੱਲਦੇ, ਜੋ ਇਹਨਾਂ ਨੂੰ ਇਹਨਾਂ ਨਾਲ ਹੀ ਚੱਲਣਾ ਸੀ ਫਿਰ ਬੀਬੀ ਜਗੀਰ ਕੌਰ ਪ੍ਰੇਮ ਸਿੰਘ ਚੰਦੂ ਮਾਜਰਾ ਤੋਂ ਪ੍ਰਚਾਰ ਕਰਾ ਲੈਂਦੇ, ਫਿਰ ਪਤਾ ਲੱਗ ਜਾਂਦਾ ਕਿੰਨੀ ਕੁ ਵੋਟਾਂ ਪੈਂਦੀ ਇਹਨਾਂ ਨੂੰ।
ਹੂੰ ਹੂੰ ਹੂੰ।
ਮਤਲਬ ਜਦੋਂ ਇਹਨਾਂ ਨੂੰ ਵੋਟਾਂ ਪਈਆਂ ਉਦੋਂ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਵੱਲੋਂ ਵੀ ਸਪੋਰਟ ਜਿਹੜੀ ਆ ਉਹ ਦਿੱਤੀ ਗਈ, ਯਾਨੀ ਕਿ ਉਹਨਾਂ ਦੇ ਮਾਪੇ ਵੀ ਉੱਥੇ ਆਏ ਸੀਗੇ। ਉਦੋਂ ਤੋਂ ਤੁਹਾਨੂੰ ਲੱਗਦਾ ਕਿ ਉਦੋਂ ਸਾਰਾ ਕੁਝ ਬਦਲਿਆ? ਕੀ ਇਕੱਲੇ ਭਾਈ ਸਰਬਜੀਤ ਖਾਲਸਾ ਉਨੀ ਵੋਟ ਐਕਵਾਇਰ ਕਰ ਸਕਦੇ ਸੀ ਇੱਕ ਵਾਰੀ ਤੁਸੀਂ, ਤੁਹਾਨੂੰ ਕੀ ਲੱਗਦਾ?
ਨਹੀਂ ਨਹੀਂ, ਉਹ ਤਾਂ ਆਬਵੀਅਸਲੀ, ਕਿਉਂਕਿ ਅੰਮ੍ਰਿਤਪਾਲ ਹੋਣਾ ਅੰਮ੍ਰਿਤਪਾਲ ਸਿੰਘ ਹੁਣਾਂ ਦਾ ਬਹੁਤ ਜ਼ੋਰ ਸੀ ਖਡੂਰ ਸਾਹਿਬ ਤੋਂ, ਜਿਹੜੀ ਮੈਨੂੰ ਲੱਗਦਾ ਉੱਥੋਂ ਵੇਵ ਫਰੀਦਕੋਟ ਆਈ ਹੈ।
ਹੂੰ ਠੀਕ ਹੈ।
ਜੀ।
ਅੱਛਾ, ਮੈਂ ਇੱਕ ਚੀਜ਼ ਤੁਹਾਨੂੰ ਪੁੱਛਣਾ ਚਾਹੁੰਦਾ ਹਾਂ ਖਾਸ ਕਰਕੇ, ਕਿਉਂਕਿ ਇਸ ਪੱਧਰ ਦੇ ਉੱਤੇ ਤੁਸੀਂ ਹੁਣ ਵੀ ਜਿਵੇਂ ਆਵਾਜ਼ ਚੁੱਕਦੇ ਪਏ ਹੋ, ਤੁਹਾਨੂੰ ਐ ਐ ਨਹੀਂ ਲੱਗਦਾ ਕਿ ਆਉਂਦੇ ਸਮੇਂ ਵਿੱਚ ਤੁਹਾਡੇ ਉੱਤੇ ਥ੍ਰੈਟ ਹੋਰ ਹੋ ਸਕਦਾ? ਉਹ ਇਸ ਵੇਲੇ ਸਿਟਿੰਗ ਐਮਪੀ ਨੇ, ਭਾਵੇਂ ਤੁਹਾਡੇ ਭਾਈ ਸਾਹਿਬ ਨੇ, ਪਰ ਜਿਵੇਂ ਤੁਸੀਂ ਕਹਿ ਰਹੇ ਹੋ ਤੁਹਾਨੂੰ ਧਮਕੀ ਆਲਰੇਡੀ ਮਿਲ ਚੁੱਕੀ ਹੈ, ਤੁਹਾਨੂੰ ਐ ਨਹੀਂ ਲੱਗਦਾ ਕਿ ਇਸ ਤੋਂ ਬਾਅਦ ਹਾਲਾਤ ਹੋਰ ਵਿਗੜ ਸਕਦੇ ਆ?
ਜੀ ਦੇਖੋ, ਪਤਾ ਕੀ, ਮੈਂ ਦੇਖੋ ਹਾਂ, ਮੈਂ ਆਪਣਾ ਮੈਂ ਦੇਖੋ ਮੈਂ ਕਿਰਤ ਕਰਦਾ, ਠੀਕ ਹੈ ਜੀ। ਮੈਂ ਦੋ ਹਜ਼ਾਰ ਅੱਠ ਦਾ ਲੈ ਕੇ ਮੈਂ ਕਿਰਤ ਕਰਦਾ, ਕਿਰਤ ਕਰਕੇ ਆਪਣਾ ਪਰਿਵਾਰ ਪਾਲ ਰਿਹਾ, ਠੀਕ ਹੈ ਜੀ।
ਹੂੰ
ਮੈਂ ਪੋਲਿਟਿਕਸ ਨਹੀਂ ਪੈਂਦਾ, ਮਗਰ ਮੈਂ ਇਹ ਸਰਬਜੀਤ ਤੋਂ ਕੁਝ ਕਰ ਹੀ ਨਹੀਂ ਰਿਹਾ, ਹਨਾ। ਮੈਂ ਆਪਣੇ ਬੱਚੇ ਲਈ ਕਰਨਾ ਹੈ, ਕਿਉਂਕਿ ਉਹ ਬੱਚੇ ਦੀ ਦਾਦੀ ਦਾ ਘਰ ਹੈ, ਠੀਕ ਹੈ ਜੀ।
ਹੂੰ
ਹੁਣ ਮੈਂ ਬੱਚੇ ਨੂੰ ਲੈ ਕੇ ਜਾਣਾ ਹੈ, ਮੈਂ ਤਾਂ ਆਪਣੇ ਬੱਚੇ ਨਾਲ, ਉਹ ਉਹ ਤਾਂ ਸੱਤ ਸਾਲ ਦਾ, ਉਹਨੂੰ ਮੈਂ ਹੁਣ ਲੈ ਕੇ ਨਹੀਂ ਜਾ ਸਕਦਾ ਇੰਡੀਆ, ਕਿਉਂਕਿ ਉਹ ਕੀ ਦੇਖੂਗਾ?
ਹੂੰ ਹੂੰ
ਮੈਂ ਤਾਂ ਉੱਥੇ ਆਪਣਾ ਦਿਖਾਵਾਂਗਾ ਵੀ ਦਾਦੀ ਦਾ ਘਰ ਹੈ, ਇਹ ਤੇਰੀ ਦਾਦੀ ਸੀ, ਤੇਰੀ ਦਾਦੀ ਐਮਪੀ ਸੀ, ਉਹਨਾਂ ਨਾਲ ਐਵੇਂ ਹੈ, ਸਾਡਾ ਪਰਿਵਾਰ ਐਵੇਂ ਹੈ, ਤੇ ਮੈਂ ਲੈ ਕੇ ਨਹੀਂ ਜਾ ਸਕਦਾ। ਉਹ ਤਾਂ ਮੇਰੇ ਪ੍ਰੀਟੀ ਮੱਚ ਮੇਰਾ ਬੇਟੇ ਨਾਲ ਉਹਦੇ ਰੂਟਸ ਹੀ ਵੱਢ ਦਿੱਤੇ ਨੇ ਜੀ। ਹੁਣ ਅਸੀਂ ਇਹ ਕਹਿੰਦੇ ਨੇ ਕਿ ਵਾਪਸ ਆਓ, ਵਾਪਸ ਆਓ, ਇਨਵੈਸਟ ਕਰੋ।
ਹੂੰ
ਐਨ ਆਰ ਆਈ ਕਿਵੇਂ ਇਨਵੈਸਟ ਕਰ ਲੂਗਾ ਕਿ ਜਿਨ੍ਹਾਂ ਦੀ ਇਨਵੈਸਟ ਜਿਨ੍ਹਾਂ ਦੀ ਜੱਦੀ ਪ੍ਰਾਪਰਟੀਆਂ ਹੀ ਸੇਫ ਨਹੀਂ ਹੈ?
ਹੂੰ
ਤੇ ਮੈਂ ਤਾਂ ਇੱਥੇ ਇਸੀ ਮੰਚ ਤੋਂ ਸੀਐਮ ਭਗਵੰਤ ਮਾਨ, ਹੋਰ ਜਿਹੜੇ ਬੰਦੇ ਨੇ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਵੀ ਇੰਨਾ ਕੋਈ ਕਿਹੋ ਜਿਹਾ ਕਾਨੂੰਨ ਲੈ ਕੇ ਆਇਆ ਜਾਵੇ ਜਿਨ੍ਹਾਂ ਦੀ ਐਨ ਆਰ ਆਈ the property ਨੂੰ ਸੇਫਗਾਰਡ ਕੀਤਾ ਜਾਵੇ, ਹਨਾ।
ਹੂੰ ਹੂੰ
ਹੁਣ ਤੇ ਮੈਂ ਇਸ ਲਈ ਇੱਕ ਹੋਰ ਤੁਹਾਨੂੰ ਮੈਂ ਗੱਲ ਦੱਸਣਾ ਚਾਹੁੰਦਾ, ਜੋ ਫਰੀਦਕੋਟ ਪਿੰਡ ਘਣੀਆਂ ਹੈਗਾ, ਉੱਥੇ ਦੇ ਇੱਕ ਦੋ ਸਾਲ ਦਾ ਬੱਚਾ ਸੀ, ਉਹਨੂੰ ਸੈਕਸ਼ੂਅਲੀ ਅਬਿਊਜ਼ ਕੀਤਾ ਗਿਆ।
ਹੂੰ ਹੂੰ
ਉਹਦੇ ਪਿਤਾ ਨੇ ਸਰਬਜੀਤ ਸਿੰਘ ਤੱਕ ਪਹੁੰਚ ਕੀਤੀ ਕਿ ਤੁਸੀਂ ਐਸਐਸਪੀ ਨੂੰ ਫੋਨ ਕਰ ਦਿਓ, ਕਿ ਕਿ ਫੋਨ ਕਰਕੇ ਕਹਿ ਦਿਓ ਕਿ ਵੀ ਇਹ ਮੇਰੇ ਮਾਮਲਾ ਮੇਰੇ ਧਿਆਨ ਚ ਆਇਆ ਤੇ ਤੁਸੀਂ ਪਲੀਜ਼ ਇਹਨੂੰ ਆਪਣੀ ਸੁਪਰਵਿਜ਼ਨ ਥੱਲੇ ਲਓ।
ਹੂੰ ਅੱਛਾ।
ਤੇ ਸਰਬਜੀਤ ਹੁਣਾਂ ਨੇ ਬਿਲਕੁਲ ਨਾ ਕਰਤੀ।
ਹੂੰ
ਉਹ ਬੱਚੇ ਦਾ ਕਿੰਨਾ ਟੀਵੀ ਤੇ ਵੀ ਆਇਆ ਸੀ। ਫਿਰ ਇੱਕ ਸੱਜਣ ਨੇ, ਕਿਉਂਕਿ ਸਾਨੂੰ ਵੀ ਰਿਪੋਰਟਾਂ ਪਹੁੰਚਦੀਆਂ ਨੇ, ਫਿਰ ਇੱਕ ਸੱਜਣ ਨੇ ਸਰਬਜੀਤ ਸਿੰਘ ਨੂੰ ਫੋਨ ਕੀਤਾ ਕਿ ਹੁਣ ਸੈਸ਼ਨ ਚੱਲ ਰਿਹਾ, ਤੁਸੀਂ ਨਾ ਗੁਰੂ ਗ੍ਰੰਥ ਸਾਹਿਬ ਉਹ ਜਿਹੜਾ ਕੇਸ ਟ੍ਰਾਂਸਫਰ ਹੋਏ ਨੇ ਚੰਡੀਗੜ੍ਹ, ਉਹਦਾ ਮੁੱਦਾ ਚੱਕੋ ਕਿ ਬਈ ਇਹਦੇ ਪਿੱਛੇ ਟ੍ਰਾਂਸਫਰ ਕਰਾਉਣ ਪਿੱਛੇ ਕਿਹਦਾ ਹੱਥ ਹੱਥ ਹੈ।
ਹੂੰ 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 ਹੂੰ
ਤੇ ਸਰਬਜੀਤ ਸਿੰਘ ਨੇ ਉਹ ਵੀ ਕੋਈ ਮੁੱਦਾ ਨਹੀਂ ਚੱਕਿਆ, ਕਿਉਂਕਿ ਉਹ ਚਾਹੁੰਦੇ ਨਹੀਂ ਹੈ ਇਹਨਾਂ ਦਾ ਬੀਜੇਪੀ ਨਾਲ ਕਨਫਲਿਕਟ ਹੋਵੇ।
ਹੂੰ ਹੂੰ
ਤੇ ਇਹ ਵੀ ਮੈਨੂੰ ਅਫਸੋਸ ਨਾਲ ਕਹਿਣਾ ਪੈ ਰਿਹਾ, ਇਸ ਟਾਈਮ ਸਰਬਜੀਤ ਸਿੰਘ ਵੀ ਬੀਜੇਪੀ ਝੋਲੀ ਵਿੱਚ ਬੈਠ ਚੁੱਕੇ ਨੇ, ਜੋ ਕਿ ਸਾਡੀ ਮਾਤਾ ਜੀ ਔਰ ਪਿਤਾ ਜੀ ਦੀ ਸੋਚ ਦੇ ਬਿਲਕੁਲ ਉਲਟ ਹੈ।
ਹੂੰ ਅੱਛਾ, ਤੁਹਾਨੂੰ ਐ ਨਹੀਂ ਲੱਗਦਾ ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸੀ ਐਕਸਪੈਕਟ ਕੀਤੀਆਂ ਜਾ ਰਹੀਆਂ ਸੀ ਸਰਬਜੀਤ ਖਾਲਸਾ ਤੋਂ, ਔਰ ਵਾਰ-ਵਾਰ ਜਦੋਂ ਕਿਹਾ ਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਵੀ ਮੁੱਦਾ ਚੱਕਿਆ ਜਾਵੇ, ਉਹ ਸਿਰਫ ਉਸ ਉਸ ਗੱਲ ਤੱਕ ਹੀ ਮਖਸੂਸ ਰਹਿ ਗਏ। ਹਾਲਾਂਕਿ ਬਾਅਦ ਵਿੱਚ ਉਹ ਕਹਿੰਦੇ ਕਿ ਮੈਂ ਕੋਸ਼ਿਸ਼ ਕੀਤੀ, ਨਹੀਂ ਚੱਕਿਆ ਗਿਆ, ਪਰ ਇਸ ਤੋਂ ਇਲਾਵਾ ਕੋਈ ਇਹੋ ਜਿਹੀ ਗੱਲ ਸੀ ਨਹੀਂ ਜਿਹੜੀ ਉਹਨਾਂ ਨੇ ਪਾਰਲੀਮੈਂਟ ਵਿੱਚ ਜਾ ਕੇ ਕੀਤੀ ਹੋਵੇ।
ਇਹਨਾਂ ਨੇ ਕੁਝ ਵੀ ਨਹੀਂ ਬੋਲਿਆ ਜੀ। ਸਾਰੇ ਪਾਰਲੇ ਪੰਜਾਬ ਦੇ ਪਾਰਲੀਮੈਂਟ ਜਿਹੜੇ ਪਾਰਲੀਮੈਂਟੇਰੀਅਨਸ ਨੇ, ਉਹਨਾਂ ਨੇ ਆ ਕੇ ਆਪਣੇ ਮੁੱਦੇ ਚੱਕੇ ਨੇ।
ਹੂੰ
ਸਿਰਫ ਸਰਬਜੀਤ ਨਹੀਂ ਮੈਂ ਦੇਖਿਆ ਬੋਲਦਾ, ਕਿਉਂਕਿ ਜੀ ਇਹਨਾਂ 'ਚ ਕੋਈ ਇੰਟੈਲੈਕਟ ਤਾਂ ਹੈ ਨਹੀਂ, ਹਨਾ, ਹੀ is not.
ਹੂੰ ਹੂੰ
ਇਹ ਤਾਂ ਇਹਨਾਂ ਦਾ ਤੁੱਕਾ ਲੱਗ ਗਿਆ। ਮੈਂ ਕਿ ਇੰਨੇ, ਮੈਂ ਤੁਹਾਨੂੰ ਦੱਸਦਾ, ਮੇਰਾ ਭਰਾ ਇੰਨੇ ਸਮਝਦਾਰ ਹੈ ਨਹੀਂ ਹੈ। ਤੇ ਇੱਕ ਇਹਨਾਂ ਦੇ ਐਡਵਾਈਜ਼ਰ ਹੈ ਨਾ, ਇਹ ਬੜੇ ਹੀ ਗਲਤ ਐਡਵਾਈਜ਼ਰ ਰੱਖੇ ਹੋਏ ਨੇ, ਕਿਉਂਕਿ ਇੱਕ ਐਡਵਾਈਜ਼ਰ ਹੈਗੇ ਨੇ ਇਹਨਾਂ ਦੇ ਗੁਰਸੇਵਕ ਸਿੰਘ ਜਵਾਹਰਕੇ, ਉਹਨਾਂ ਦਾ ਮੈਂ ਤਾਂ ਥੋੜਾ ਬਰੀਫ ਦੱਸੂਗਾ।
ਹੂੰ ਅੱਛਾ,
ਉਹ ਪਹਿਲਾਂ ਪੰਥਕ ਸੀਗੇ, ਬੜੇ ਚਿਰ ਪਹਿਲਾਂ ਪੰਥਕ ਸੀਗੇ, ਅਕਾਲੀ ਦਲ ਮਾਨ ਚ ਸੀਗੇ।
ਠੀਕ ਹੈ,
ਫਿਰ ਉਸ ਤੋਂ ਬਾਅਦ ਇਹਨਾਂ ਨੂੰ ਇੱਕਦਮ ਫਿਰ ਇੰਦਰਾ ਗਾਂਧੀ ਦੀ ਪਾਲਿਸੀਜ਼ ਪਸੰਦ ਆ ਗਈਆਂ, ਫਿਰ ਕਾਂਗਰਸ ਚਲੇ ਗਏ, ਫਿਰ ਕਾਂਗਰਸ 'ਚ ਵੀ ਰਹੇ, ਫਿਰ ਇਹਨਾਂ ਨੂੰ ਸੁਖਬੀਰ ਸਿੰਘ ਬਾਦਲ ਦੀ ਪਾਲਿਸੀਜ਼ ਪਸੰਦ ਆ ਗਈ, ਫਿਰ ਅਕਾਲੀ ਦਲ ਬਾਦਲ ਚਲੇ ਗਏ, ਫਿਰ ਉੱਥੇ ਵੀ ਦਾਲ ਨਾ ਗਲੀ, ਫਿਰ ਅਕਾਲੀ ਦਲ ਬਾਦਲ ਮਾਨ 'ਚ ਫੇਰ ਆ ਗਏ।
ਅੱਛਾ, ਠੀਕ ਹੈ, ਹੂੰ
ਮਤਲਬ ਕਿ ਇਹੋ ਜਿਹੇ ਤਾਂ ਇਹਨਾਂ ਨੇ ਐਡਵਾਈਜ਼ਰ ਰੱਖੇ ਹੋਏ ਜਿਹਦੀ ਕੋਈ ਸੋਚ ਹੀ ਨਹੀਂ ਹੈਗੀ।
ਹੂੰ
ਉਹ ਸਿਰਫ ਆਪਣਾ ਆਪਣਾ ਨਿੱਜ ਭਾਲਦੇ ਨੇ, ਸਾਨੂੰ ਨਿੱਜ ਕਿੱਥੋਂ ਮਿਲੂਗਾ, ਅਕਾਲੀ ਦਲ ਮਾਨ ਚੋਂ ਮਿਲੂਗਾ, ਕਾਂਗਰਸ ਚੋਂ ਜਾਂ ਬਾਦਲ ਚੋਂ, ਕੋਈ ਸੋਚ ਹੀ ਨਹੀਂ ਹੈਗੀ।
ਹੂੰ
ਤੇ ਇਹੋ ਜਿਹੇ ਇਹਨਾਂ ਨੇ ਐਡਵਾਈਜ਼ਰ ਰੱਖੇ ਹੋਏ ਨੇ, ਤੇ ਇਹੋ ਜਿਹੇ ਐਡਵਾਈਜ਼ਰ ਰੱਖੇ ਨੇ ਤੇ ਐਂਡ ਪ੍ਰੋਡਕਟ ਤੁਹਾਡੇ ਸਾਹਮਣੇ ਹੀ ਹੈ
ਹੂੰ ਅੱਛਾ ਜਸਵਿੰਦਰ ਜੀ, ਇਹ ਵੀ ਖਬਰਾਂ ਚੱਲਦੀਆਂ ਪਈਆਂ ਕਿ ਆਉਂਦੀਆਂ ਜਿਹੜੀਆਂ ਜ਼ਿਮਨੀ ਚੋਣਾਂ ਪੰਜਾਬ 'ਚ ਹੋਣੀਆਂ ਨੇ, ਉਹਨਾਂ ਦੇ ਵਿੱਚ ਤੁਹਾਡੇ ਭਾਬੀ ਜੀ ਵੀ ਸ਼ਾਇਦ ਸੀਟ ਲੜ ਸਕਦੇ ਨੇ।
ਜੀ। ਇਹ ਥੋੜੇ ਥੋੜੇ ਜਿਹੇ ਕਾਲੇ ਹੈ, ਥੋੜੇ ਜਿਹੇ ਹਨਾ, ਹਜੇ ਕੋਈ ਅਨਾਉਂਸ ਨਹੀਂ ਹੋਇਆ, ਕੁਝ ਨਹੀਂ ਹੋਇਆ, ਲੜ ਲੈਣਗੇ ਤਾਂ ਠੀਕ ਹੈ, ਉਹਨਾਂ ਦੀ ਮਰਜ਼ੀ ਹੈ, ਲੜਨ ਜੀ, ਜੀ ਸਦਕੇ ਲੜਨ।
ਹੂੰ ਹੂੰ ਈਵਨ ਕੱਲ ਨੂੰ ਆਪਾਂ ਇੱਕ ਇੰਟਰਵਿਊ ਦੇਖਦੇ ਪਏ ਸੀਗੇ ਤੇ ਉਹਦੇ ਵਿੱਚ ਬੈਠੇ ਹੋਏ ਸੀਗੇ ਤੁਹਾਡੇ ਭਾਈ ਸਾਹਿਬ ਤੇ ਤੁਹਾਡੇ ਭਾਬੀ ਜੀ, ਤੇ ਉੱਥੇ ਉੱਥੇ ਗੱਲ ਚੱਲਦੀ ਪਈ ਸੀ ਕਿ ਹੋ ਸਕਦਾ ਕਿ ਕਹਿੰਦੇ ਜੇ ਲੋੜ ਪਈ ਤਾਂ ਏਦਾਂ ਕਰ ਵੀ ਲਵਾਂਗੇ।
ਹਾਂਜੀ, ਹੁਣ ਦੇਖੋ ਜੀ, ਫਰੀਦਕੋਟ ਤੁਸੀਂ ਪਤਾ ਕਰ ਲਓ, ਤੁਸੀਂ ਜਰਨਲਿਸਟ ਹੋ ਹਨਾ, ਜਿੱਥੇ ਤੱਕ ਮੈਨੂੰ ਰਿਪੋਰਟਾਂ ਮਿਲ ਰਹੀਆਂ, ਸਰਬਜੀਤ ਸਿੰਘ ਜੀ ਨੇ ਧੰਨਵਾਦੀ ਦੌਰਾ ਵੀ ਨਹੀਂ ਕੀਤਾ, ਧੰਨਵਾਦੀ ਦੌਰਾ ਵੀ ਨਹੀਂ ਕੀਤਾ ਇਹਨਾਂ ਨੇ, ਧੰਨਵਾਦ ਵੀ ਨਹੀਂ ਕੀਤਾ ਉਹ ਤਿੰਨ ਲੱਖ ਵੋਟਰਾਂ ਦਾ ਜਿਨ੍ਹਾਂ ਨੇ ਇਹਨਾਂ ਨੂੰ ਵੋਟ ਪਾਈ ਸੀ।
ਹੂੰ
ਤੇ ਬਾਕੀ ਤੁਸੀਂ ਮੇਰੀ ਗੱਲ ਨੋਟ ਕਰ ਲਓ, ਇਹ ਆਪਣਾ ਬੰਦਾ ਖੜਾ ਲੈਣਗੇ ਤੇ ਗਿੱਦੜਬਾਹੇ ਪਤਾ ਲੱਗ ਜਾਊਗਾ ਜੀ।
ਹੂੰ
ਇਹਨਾਂ ਨੇ ਸਟੇਜ ਤੇ ਕਿਹਾ ਸੀ ਮੈਂ ਨੌ ਨਹੀਂ ਹਾਰ, ਨੌ ਨੌ ਹਲਕੇ ਨਹੀਂ ਹਾਰਦਾ, ਪਿੰਡ ਰੋਡੇ ਕਿਹਾ ਸੀ।
ਹੂੰ ਹੂੰ
ਹੁਣ ਗਿੱਦੜਬਾਹੇ ਬਾਈ ਇਲੈਕਸ਼ਨ ਤੁਹਾਨੂੰ ਪਤਾ ਲੱਗ ਜਾਊਗਾ ਕੌਣ ਕਿੰਨੇ ਪਾਣੀ ਚ ਹੈ ਜੀ। ਕਿਉਂਕਿ ਮੈਨੂੰ ਰਿਪੋਰਟਾਂ ਆ ਰਹੀਆਂ, ਜਿਹੜੇ ਆਮ ਲੋਕ ਨੇ ਫਰੀਦਕੋਟ ਦੇ, ਉਹ ਵੀ ਉਹ ਵੀ ਬਹੁਤ ਬਾਹਲੇ ਖੁਸ਼ ਨਹੀਂ ਹੈਗੇ, ਕਿਉਂਕਿ ਸਰਬਜੀਤ ਸਿੰਘ ਨੇ ਕੁਝ ਵੀ ਨਹੀਂ ਕੀਤਾ ਫਰੀਦਕੋਟ ਦੇ ਲੋਕਾਂ ਲਈ, ਕੋਈ ਆਵਾਜ਼ ਨਹੀਂ ਚੱਕੀ, ਬੇਸਿਕ ਮੁੱਦੇ ਨਹੀਂ ਚੱਕੇ।
ਹੂੰ ਬਿਲਕੁਲ। ਹੂੰ ਹੂੰ ਹੂੰ
ਜਿਹੜਾ ਬੇਅਦਬੀ ਦਾ ਐਡਾ ਵੱਡਾ ਮੁੱਦਾ ਸੀ, ਉਹੀ ਨਹੀਂ ਚੱਕੇ ਇਹਨਾਂ ਨੇ।
ਹੂੰ ਅੱਛਾ, ਜਦੋਂ ਸਰਬਜੀਤ ਸਿੰਘ ਖਾਲਸਾ ਲਾਈਮਲਾਈਟ 'ਚ ਆਉਂਦੇ ਨੇ, ਜਦੋਂ ਵੋਟ ਜਦੋਂ ਚੋਣਾਂ ਜਿੱਤ ਜਾਂਦੇ ਨੇ, ਬੇਸਿਕਲੀ ਐਮਪੀ ਬਣ ਜਾਂਦੇ ਨੇ, ਉਸ ਤੋਂ ਬਾਅਦ ਤੁਹਾਡੇ ਭੈਣ ਜੀ ਵੀ ਜਿਹੜੇ ਨੇ ਉਹ ਵੀ ਇੰਟਰਵਿਊ ਕਰਨ ਲੱਗ ਜਾਂਦੇ। ਹੁਣ ਇਹ ਚਰਚਾਵਾਂ ਚੱਲਦੀਆਂ ਪਈਆਂ ਕਿ ਸ਼ਾਇਦ ਤੁਹਾਡੇ ਭੈਣ ਜੀ ਵੀ ਜਿਹੜੇ ਸਿਆਸਤ ਵਿੱਚ ਆ ਸਕਦੇ, ਇਹਦੇ ਬਾਰੇ ਵੀ ਕੁਝ ਮਾੜਾ ਮੋਟਾ ਦੱਸਿਓ।
ਨਹੀਂ, ਮੈਂ ਭੈਣ ਜੀ ਦੇਖੋ, ਭੈਣ ਜੀ ਨਾ ਕਦੀ ਸਿਆਸਤ 'ਚ ਨਹੀਂ ਆਉਂਦੇ ਸੀ, ਨਾ ਮੈਂ ਆਉਂਦਾ ਸੀਗਾ, ਕਿਉਂਕਿ ਹਨਾ ਸਾਨੂੰ ਲੱਗਾ ਕਿ ਯਾਰ ਹਨਾ ਸਾਡੇ ਵੱਸ ਦੀ ਨਹੀਂ ਹੈ।
ਹੂੰ
ਮਗਰ ਹੁਣ ਮੈਂ ਭੈਣ ਜੀ ਨੂੰ ਮੈਂ ਫੋਰਸ ਕੀਤਾ, ਮੈਂ ਤੁਸੀਂ ਜਾਓ ਜਾਓ, ਕਿਉਂਕਿ ਸਰਬਜੀਤ ਸਿੰਘ ਦੇ ਵੱਸ ਦੀ ਗੱਲ ਨਹੀਂ ਹੈ ਲੈਗੇਸੀ ਨੂੰ ਸਾਂਭਣਾ।
ਹੂੰ ਹੂੰ
ਇੰਨੇ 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 ਸਿਆਣੇ ਨਹੀਂ ਹੈ ਕਿ ਲੈਗੇਸੀ ਨੂੰ ਚੰਗੀ ਤਰ੍ਹਾਂ ਸਾਂਭ ਸਕਣ, ਤੇ ਇਹਨਾਂ ਦੀ ਆਪਣੀਆਂ ਪਰਸਨਲ ਗਲਤੀਆਂ ਕਰਕੇ ਵੀ ਹੈਗੇ ਆ, ਕਿਉਂਕਿ ਇਹਨਾਂ ਨੇ ਆਪਸ ਇਹਨਾਂ ਨੇ ਪਰਸਨਲ ਕੋਈ ਗਲਤੀਆਂ ਕੀਤੀਆਂ, ਉਹਦੇ ਕਰਕੇ ਇੰਨੇ ਦਿਮਾਗ ਨਾਲ ਤੇਜ਼ ਨਹੀਂ ਚੱਲਦਾ ਕਿ ਲੈਗੇਸੀ ਨੂੰ ਸਾਂਭ ਲੈਣ।
ਹੂੰ
ਤੇ ਤਾਂ ਹੀ ਮੈਂ ਭੈਣ ਜੀ ਨੂੰ ਅੱਗੇ ਕੀਤਾ। ਮੈਂ ਕਿਹਾ ਦੇਖੋ ਭੈਣ ਜੀ, ਕੋਈ ਚਿੰਤਾ ਕਰਦੇ ਸੀ ਭੈਣ ਜੀ ਕਿ ਸਰਬਜੀਤ ਲੈਗੇਸੀ ਨੂੰ ਕਿਵੇਂ ਅੱਗੇ ਲੈ ਕੇ ਜਾਊਗਾ, ਕੋਈ ਦਾਗ ਨਾ ਲਵਾ ਦੇ ਪਿਤਾ ਜੀ ਹਨਾ, ਐਵੇਂ ਕੁਰਬਾਨੀ ਤੇ ਕੁਝ ਪੁੱਠਾ ਸਿੱਧਾ ਨਾ ਹੋ ਜੇ।
ਹੂੰ ਹੂੰ
ਮੈਂ ਕਿਹਾ ਜਾਂ ਫਿਰ ਚਿੰਤਾ ਕਰਨੀ ਬੰਦ ਕਰ ਦਿਓ, ਜਾਂ ਫਿਰ ਤੁਸੀਂ ਜੋ ਤੁਸੀਂ ਲੈਗੇਸੀ ਬਾਰੇ ਚਿੰਤਤ ਹੋ ਤਾਂ ਆਪ ਵਿਚਰਨਾ ਸ਼ੁਰੂ ਕਰੋ। ਮੈਂ ਸਿਰਫ ਆਪਣੀ ਪਰਿਵਾਰ ਦੀ ਲੈਗੇਸੀ ਬਚਾਉਣ ਲਈ ਅਸੀਂ ਅੱਗੇ ਭੈਣ ਜੀ ਨੂੰ ਅੱਗੇ ਕੀਤਾ ਹੈ ਕਿ ਤਾਂ ਕਿ ਅਸੀਂ ਜਿਵੇਂ ਸਾਡੇ ਮਾਤਾ ਜੀ ਨੇ ਇਮਾਨਦਾਰ ਇਮਾਨਦਾਰੀ ਨਾਲ ਬਿਨਾਂ ਕਿਸੇ ਭੇਦ ਭਾਵ ਦੇ, ਬਿਨਾਂ ਕਿਤੋਂ ਡਰੇ ਕੌਮ ਦੀ ਗੱਲ ਕੀਤੀ ਹੈ, ਉਹ ਉਹਨਾਂ ਕੋਲ ਪਲੇਟਫਾਰਮ ਹੈ ਜਾਂ ਨਹੀਂ ਹੈ, ਉਹ ਉੱਥੇ ਆਪਣੀ ਗੱਲ ਰੱਖ ਸਕਣ।
ਹੂੰ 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 ਅੱਛਾ, ਸ਼ਹੀਦ ਬੇਅੰਤ ਸਿੰਘ ਦੇ ਅਕਸ ਦੀ ਤੁਸੀਂ ਗੱਲ ਕੀਤੀ ਹੈ ਕਿ ਉਹਨਾਂ ਨੂੰ ਕਿਤੇ ਢਾਹ ਨਾ ਲੱਗੇ, ਪਰ ਚਰਚਾਵਾਂ ਤਾਂ ਨਾਲੋਂ ਨਾਲ ਸ਼ੁਰੂ ਹੋ ਗਈਆਂ ਸੀ ਕਿ ਜਿਵੇਂ ਹੀ ਐਮਪੀ ਬਣੇ ਉਦੋਂ ਹੀ ਗੱਡੀ ਵੀ ਲੈ ਲਈ, ਉਦੋਂ ਹੀ ਇਹਨਾਂ ਕੋਲ ਸਾਰਾ ਕੁਝ ਆ ਗਿਆ, ਅਚਾਨਕ ਇਹ ਸਾਰਾ ਕੁਝ ਹੋ ਗਿਆ। ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਇਹਨਾਂ ਗੱਲਾਂ ਨੂੰ?
ਜੀ ਅਨਫੋਰਚੂਨੇਟ ਹੈ ਹਨਾ, ਬਾਕੀ ਹੁਣ ਮੈਂ ਕੀ ਕਰ ਸਕਦਾ ਹਨਾ।
ਹੂੰ
ਮੈਂ ਮੈਂ ਤਾਂ ਇੱਥੇ ਲੱਗਾ ਘਰ ਵੀ ਬਣਾ ਰਹੇ ਨੇ ਫਰੀਦਕੋਟ ਹਨਾ, ਤੇ ਬਟ ਇੱਕ ਦੋ ਚੀਜ਼ਾਂ ਹੋਰ ਵੀ ਮੈਨੂੰ ਪਤਾ ਲੱਗੀਆਂ, ਉਹਨੂੰ ਕੁਝ ਅਲੋਟ ਵੀ ਹੋਇਆ ਸੈਂਟਰ ਚੋਂ, ਕਿਉਂਕਿ ਕਿਉਂਕਿ ਇਹਨਾਂ ਨੂੰ ਦੱਸ ਦੇਖੋ ਇਹ ਬੀਜੇਪੀ ਦਿੱਲੀ ਜਾਂਦੇ ਸੀ ਮੀਟਿੰਗਾਂ, ਦੱਸ ਕੌਮ ਨੂੰ ਦੱਸਣ ਨਾ ਕਿਹਨੂੰ ਮਿਲ ਕੇ ਆਉਂਦੇ ਸੀ, ਉੱਥੇ ਕੀ ਮੁੱਦੇ ਡਿਸਕਸ ਕਰਦੇ ਆ।
ਹੂੰ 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 ਹੂੰ
ਕਿਉਂਕਿ ਜਦੋਂ ਐਮਪੀ ਬਣੇ ਨੇ ਇਹ ਤੀਜੇ ਚੌਥੇ ਦਿਨ ਹੀ ਦਿੱਲੀ ਚਲੇ ਗਏ ਸੀਗੇ, ਕਿਉਂਕਿ ਆਪ ਲਾਈਵ ਕਰਕੇ ਗਏ ਸੀ ਕਿ ਮੈਂ ਫਰੀਦਕੋਟ ਦੀ ਸਾਰੀਆਂ ਮੀਟਿੰਗਾਂ ਰੱਦ ਕਰਦੇ ਹਾਂ ਕਿਉਂਕਿ ਸਾਨੂੰ ਦਿੱਲੀ ਜਾਣਾ ਪੈ ਗਿਆ ਐਮਰਜੈਂਸੀ।
ਹੂੰ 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 ਹੂੰ
ਉਹ ਇਹੋ ਜਿਹੀ ਕਿਹੜੀ ਐਮਰਜੈਂਸੀ ਸੀ, ਕੌਮ ਨੂੰ ਦੱਸੋ ਨਾ। ਕੌਮ ਨੇ ਤੁਹਾਨੂੰ ਤਿੰਨ ਲੱਖ ਵੋਟ ਜਿਹੜੇ ਬੰਦਿਆਂ ਨੇ ਤੁਹਾਨੂੰ ਵੋਟਾਂ ਪਾ ਕੇ ਜਿਤਾਇਆ, ਘੱਟੋ ਘੱਟ ਉਹਨਾਂ ਨੂੰ ਤੁਸੀਂ ਦੱਸੋ ਕਿ ਤੁਸੀਂ ਦਿੱਲੀ ਕੀ ਕਰਨ ਜਾ ਰਹੇ ਹੋ ਹਨਾ, ਕਿਹੜੇ ਮੁੱਦੇ ਰੱਖ ਰਹੇ ਹੋ, ਕਿਹਨੂੰ ਮਿਲ ਰਹੇ ਹੋ, ਉੱਥੇ ਕੀ ਗੱਲ ਹੋ ਰਹੀ ਹੈ, ਉਹਦਾ ਆਊਟਕਮ ਕੀ ਹੈ।
ਹੂੰ ਹੂੰ ਹੂੰ
ਹੁਣ ਤੁਸੀਂ ਇਹ ਤਾਂ ਗੁਪਤ ਮੀਟਿੰਗਾਂ ਕਰ ਰਹੇ ਨੇ, ਹੁਣ ਗੁਪਤ ਮੀਟਿੰਗਾਂ 'ਚ ਕੌਮ ਦੀ ਗੱਲ ਕਰ ਰਹੇ ਨੇ ਕਿ ਆਪਣੇ ਲਾਹੇ ਲੈ ਰਹੇ ਨੇ, ਇਹ ਦੱਸਣ ਸਰਬਜੀਤ ਸਿੰਘ।
ਹੂੰ ਅੱਛਾ, ਤੁਹਾਨੂੰ ਐਂ ਲੱਗਦਾ ਕਿ ਦਿੱਲੀ ਜਾ ਕੇ ਆਪਣੀ ਕਿਤੇ ਸੈਟਿੰਗ ਕਰਦੇ ਪਏ ਵਿੱਚ ਵਿਚਾਲੇ?
ਜਿੱਥੇ ਵੀ ਮੈਨੂੰ ਲੱਗਦਾ ਜੀ, ਕਿਉਂਕਿ ਦੇਖੋ ਜੀ ਅਹ ਸਰਸਾ, ਮੈਂ ਪਹਿਲੀ ਵਾਰੀ ਮੈਂ ਸਰਪ੍ਰਾਈਜ਼ ਹੋਇਆ ਸੀ ਫੋਟੋ ਦੇਖ ਕੇ, ਸਰਸਾ ਤੋਂ ਸਰੋਪਾ ਪਵਾਇਆ ਤੇ ਕਾਲਕਾ, ਜਿਹੜੇ ਸਰਸਾ ਜੀ ਹੈ ਤੇ ਕਾਲਕਾ ਜੀ ਸਰੋਪਾ ਪਵਾਇਆ।
ਹੂੰ ਹੂੰ
ਮੈਨੂੰ ਮੇਰੇ ਦਿਲ 'ਚ ਥੋੜਾ ਹੋਇਆ, ਮੈਂ ਕਿਹਾ ਯਾਰ ਇਸ ਲਈ ਤਾਂ ਨਹੀਂ ਸਾਡੇ ਪਿਤਾ ਜੀ ਨੇ ਕੁਰਬਾਨੀ ਕੀਤੀ ਸੀ ਕਿ ਬਈ ਹਨਾ ਵੀ ਇਹ ਤਾਂ ਇਹ ਨਾਲੇ ਇਹ ਤਾਂ ਸਾਡੇ ਪਿਤਾ ਜੀ ਨੂੰ ਅਹ ਮਾਫ ਕਰਿਓ, ਇਹ ਤਾਂ ਸਾਡੇ ਪਿਤਾ ਜੀ ਨੂੰ ਟੈਰਰਿਸਟ ਕਹਿੰਦੇ ਨੇ, ਇਹ ਤਾਂ ਸ਼ਹੀਦ ਮੰਨਦੇ ਹੀ ਨਹੀਂ ਉਹਨਾਂ ਨੂੰ।
ਹੂੰ ਹੂੰ
ਤੇ ਉਹਨਾਂ ਤੋਂ ਸਰੋਪਾ ਪਵਾਉਣਾ ਸਿਰਫ ਹਨਾ ਕਿਉਂ ਪਵਾ ਰਹੇ ਹੋ? ਸਾਡੇ ਮਾਤਾ ਜੀ ਤਾਂ ਕਦੀ ਨਹੀਂ ਸਰਕਾਰਾਂ ਨਾਲ ਰਲ ਕੇ ਚੱਲੇ, ਉਹ ਤਾਂ ਆਪਣੇ ਕੌਮ ਦੇ ਹਿੱਤ 'ਚ ਖੜੇ ਨੇ, ਕੌਮ ਦੇ ਨਾਲ ਖੜੇ ਨੇ, ਤੇ ਇਹ ਜਿੱਤਦੇ ਸਾਰ ਹੀ ਉਹਨਾਂ ਤੋਂ ਸਰੋਪੇ ਪਵਾ ਰਹੇ ਨੇ।
ਹੂੰ
ਹੁਣ ਚੰਦੂ ਇਹ ਕੌਮ ਨੂੰ ਕਿਸੇ ਨੂੰ ਕਿਹਨੂੰ ਲੈ ਕੇ ਜਾ ਰਹੇ ਨੇ?
ਹੂੰ
ਚੰਦੂ ਮਾਜਰੇ ਨੂੰ ਨਾਲ ਕਦੀ ਹੁੰਦੇ ਨੇ, ਕਦੀ ਵਡਾਲਾ ਜੀ ਨਾਲ ਹੁੰਦੇ ਨੇ।
ਹੂੰ
ਵਡਾਲਾ ਜੀ ਦੀ ਸਟੇਟਮੈਂਟ ਕੀ ਸੀ? ਅਸੀਂ ਤਾਂ ਨਹੀਂ ਪਹਿਲਾਂ ਬੋਲੇ ਕਿ ਸਾਨੂੰ ਅਸੀਂ ਲੋਕੀ ਭੁੱਲ ਜਾਣਗੇ। ਮੈਂ ਕਿਹਾ ਇਹ ਤਾਂ ਮੇਰੀ ਸੋਚ ਹੈ।
ਹੂੰ
ਮੈਂ ਕਿਹਾ ਹੁਣ ਲੋਕੀ ਭੁੱਲੇ ਨਹੀਂ, ਹੁਣ ਲੋਕੀ ਛਿੱਤਰ ਮਾਰਦੇ ਨੇ, ਇਸ ਲਈ ਹੁਣ ਅਸੀਂ ਅਸੀਂ ਅਕਾਲੀ ਦਲ ਬਾਦਲ ਛੱਡਤਾ।
ਹੂੰ
ਜੋ ਅਕਾਲੀ ਦਲ ਬਾਦਲ ਇੰਨਾ ਹੀ ਮਾੜਾ ਸੀਗਾ ਤੇ ਤੁਸੀਂ ਪਹਿਲਾਂ ਚੋਣਾਂ ਕਿਉਂ ਲੜੀਆਂ?
ਜਿਸ ਹੂੰ ਜਸਵਿੰਦਰ ਜੀ, ਇਸ ਵੇਲੇ ਨਾ ਕੌਮ ਜਿਹੜੀ ਹੈ ਉਹ ਬਹੁਤ ਜ਼ਿਆਦਾ ਭਾਵੁਕ ਹੈ, ਉਹ ਸਰਬਜੀਤ ਸਿੰਘ ਖਾਲਸਾ ਦੇ ਵਿੱਚੋਂ ਭਾਈ ਬੇਅੰਤ ਸਿੰਘ ਦਾ ਅਕਸ ਦੇਖਦੀ ਪਈ ਹੈ। ਤੁਸੀਂ ਜੇ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਕੁਝ ਉੱਨੀ ਇੱਕੀ ਹੁੰਦੀ ਹੈ ਤਾਂ ਇਹ ਕੌਮ ਦੇ ਨਾਲ ਸਿੱਧਾ ਧਰੋਹ ਨਹੀਂ ਹੋਵੇਗਾ ਤੁਹਾਨੂੰ ਲੱਗਦਾ?
ਜੀ ਮੈਂ ਪਹਿਲਾਂ ਹੀ ਦੱਸਣਾ ਚਾਹੁੰਦਾ, ਸਾਡੇ ਸਾਡੇ ਪਿਤਾ ਜੀ ਔਰ ਇਹ ਨਹੀਂ ਹਨਾ, ਨਹੀਂ ਔਰ ਲੈਗੇਸੀ ਨਹੀਂ ਸਾਂਭ ਸਕਦੇ ਹਨਾ। ਹਾਂ, ਕੋਈ ਪਰਸਨਲ ਹਿੱਤ ਲੈ ਲੈਣ ਉਹ ਉਹਨਾਂ ਦੇ ਹੈਗਾ, ਮੈਂ ਕੌਮ ਦੇ ਕੌਮ ਦੇ ਹਿੱਤ ਨਹੀਂ ਸਵਾਰ ਸਕਦੇ
ਹੂੰ ਨਹੀਂ, ਤੁਸੀਂ ਤੁਸੀਂ ਇਹ ਗੱਲ ਤੁਸੀਂ ਇਸ ਗੱਲ ਦਾ ਥੋੜਾ ਬਹੁਤਾ ਵੀ ਦਾਅਵਾ ਕਰ ਸਕਦੇ ਹੋ ਕਿ ਜੇ ਉਹ ਸਿਆਸਤ ਵਿੱਚ ਆਏ ਹੈ ਤੇ ਉਹ ਸਿਰਫ ਪਰਸਨਲ ਹਿੱਤਾਂ ਲਈ ਆਏ ਨੇ?
ਜੀ। ਹੁਣ ਮੈਂ ਕਿਵੇਂ ਦੱਸ ਸਕਦਾ ਹਨਾ, ਕਿਉਂਕਿ ਦੇਖੋ ਹੁਣ ਇਹ ਫਰੀਦਕੋਟ ਗਏ ਨੇ, ਮੈਂ ਤਾਂ ਪਹਿਲਾਂ ਦੱਸਦਾ, ਪਹਿਲਾਂ ਇਹ ਲੜੇ ਬਠਿੰਡਾ, ਬਠਿੰਡਾ ਲੜੇ, ਬਠਿੰਡਾ ਹਾਰੇ, ਉੱਥੋਂ ਬਠਿੰਡੇ ਨਹੀਂ ਵੜੇ। ਫਿਰ ਇਹ ਭਦੌੜ ਹਾਰੇ, ਉੱਥੇ ਨਹੀਂ ਵੜੇ। ਸਾਡਾ ਹਲਕਾ ਤਾਂ ਫਤਿਹਗੜ੍ਹ, ਫਤਿਹਗੜ੍ਹ ਇਹਨਾਂ ਨੂੰ ਬਾਰਾਂ ਹਜ਼ਾਰ ਵੋਟ ਪਈ, ਉੱਥੇ ਨਹੀਂ ਵੜੇ। ਹੁਣ ਮੈਂ ਤੁਹਾਨੂੰ ਹੁਣ ਫਰੀਦਕੋਟ ਆਏ, ਹੁਣ ਮੈਂ ਤੁਹਾਨੂੰ ਇਹ ਵੀ ਦੱਸ ਰਿਹਾ ਅਗਲੇ ਵਾਰੀ ਇਹ ਫਰੀਦਕੋਟ ਤੋਂ ਹੀ ਭੱਜਣਗੇ, ਕਿਉਂਕਿ ਇਹਨਾਂ ਉੱਥੋਂ ਸਿਰਫ ਇਹ ਸਿਰਫ ਡੈਡੀ ਦਾ ਨਵੇਂ ਨਵੇਂ ਥਾਂ ਲੱਭਦੇ ਨੇ ਡੈਡੀ ਦਾ ਨਾਮ ਯੂਜ਼ ਕਰਨ ਦੇ।
ਹੂੰ ਹੂੰ
ਮੈਂ ਤੁਹਾਨੂੰ ਸਪਸ਼ਟ ਦੱਸ ਰਿਹਾ, ਸਿਰਫ ਡੈਡੀ ਦਾ ਨਾਮ ਯੂਜ਼ ਕਰ ਰਹੇ ਨੇ।
ਹੂੰ
ਸਾਡਾ ਹਲਕਾ ਤਾਂ ਫਤਿਹਗੜ੍ਹ ਸਾਹਿਬ ਹੈ, ਸਾਡਾ ਮਾਤਾ ਜੀ ਦਾ ਹਲਕਾ, ਉੱਥੇ ਕਿਉਂ ਨਹੀਂ ਵੜੇ?
ਹੂੰ
ਕਿਉਂਕਿ ਉੱਥੇ ਸਭ ਨੂੰ ਪਤਾ ਹੈ ਕਿ ਸਰਬਜੀਤ ਸਿੰਘ ਦਾ ਕਿਰਦਾਰ ਕੀ ਹੈ। ਤੇ ਹੁਣ ਅਗਲੀ ਵਾਰੀ ਇਹ ਫਰੀਦਕੋਟ ਤੋਂ ਹੀ ਭੱਜਣਗੇ।
ਹੂੰ
ਤੁਹਾਨੂੰ ਮੈਂ ਅੱਜ ਮੇਰੀ ਰਿਕਾਰਡਿੰਗ ਅੱਜ ਅੱਜ ਹੈ ਰਿਕਾਰਡਿੰਗ ਤਦ ਚਲਾਇਓ ਕਲਿੱਪ, ਇਹ ਫਰੀਦਕੋਟ ਤੋਂ ਹੀ ਭੱਜਣਗੇ ਅਗਲੀ ਵਾਰੀ
ਹੂੰ ਹੂੰ ਨਹੀਂ, ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿਉਂਕਿ ਤੁਸੀਂ ਕਾਫੀ ਦੇਰ ਹੋ ਗਈ ਹੈ ਕਿ ਤੁਸੀਂ ਇੰਟਰਵਿਊਜ਼ ਵੀ ਜਿਹੜੀਆਂ ਉਹ ਕੰਟੀਨਿਊਸਲੀ ਦੇ ਰਹੇ ਹੋ ਜਾਂ ਲਾਈਵ ਵੀ ਆ ਕੇ ਗੱਲ ਕਰ ਰਹੇ ਹੋ, ਉਹ ਚੀਜ਼ਾਂ ਤੁਹਾਡੇ ਭਾਈ ਸਾਹਿਬ ਵੀ ਦੇਖਦੇ ਹੋਣਗੇ, ਪਰ ਉਸ ਦੇ ਬਾਵਜੂਦ ਇਦਾਂ ਤਾਂ ਨਹੀਂ ਹੋਇਆ ਕਿ ਕਿਤੇ ਉਹਨਾਂ ਨੇ ਤੁਹਾਨੂੰ ਅਪਰੋਚ ਕੀਤੀ ਹੋਵੇ, ਫੋਨ ਕੀਤਾ ਹੋਵੇ, ਕੁਛ ਇਸ ਤਰ੍ਹਾਂ ਦੀ ਗੱਲ?
ਜੀ। ਨਹੀਂ ਨਹੀਂ, ਮੈਨੂੰ ਕਿਸੇ ਨੇ ਅਪਰੋਚ ਨਹੀਂ ਕੀਤੀ, ਮੈਨੂੰ ਕਿਸੇ ਦੇ ਵਿੱਚ ਮੈਨੂੰ ਆ ਰਹੇ ਨੇ ਮਗਰ ਕਹਿੰਦੇ ਨਾ ਹਨਾ, ਕਿਉਂਕਿ ਮੈਂ ਪਹਿਲਾਂ ਵੀ ਮੈਂ ਦੱਸਦਾ, ਪਹਿਲਾਂ ਵੀ ਜੋ ਇਲੈਕਸ਼ਨਾਂ 'ਚ ਮੇਰੀ ਗੱਲ ਹੋਈ ਸੀ ਤਦ ਵੀ ਹਨਾ ਮੈਂ ਗੱਲ ਰੱਖੀ ਸੀ, ਤਦ ਮੈਨੂੰ ਸੁਰਿੰਦਰ ਸਿੰਘ ਠੀਕਰੀਵਾਲ ਕੋਈ ਹੈਗੇ ਨੇ ਅਮਰੀਕਾ ਤੋਂ, ਉਹਨਾਂ ਦਾ ਫੋਨ ਆਇਆ ਕਿ ਕੋਈ ਨਹੀਂ ਤੂੰ ਹਟ, ਤੂੰ ਨਾ ਕਰ, ਮੈਂ ਤੇਰਾ ਮਸਲਾ ਸੁਲਝਾ ਦੂੰਗਾ, ਮੇਰੀ ਸਰਬਜੀਤ ਨਾਲ ਗੱਲ ਹੋ ਗਈ ਹੈ ਤੇ ਬਈ ਆਪਾਂ ਪੰਜ ਸਿੰਘ ਭੇਜ ਕੇ ਮਸਲਾ ਸੁਲਝਾ ਦਾਂਗੇ।
ਹੂੰ ਹੂੰ ਹੂੰ
ਸਰਬਜੀਤ ਮੰਨ ਗਿਆ, ਜੋ ਕਹਿੰਦਾ ਜੋ ਕਹੂੰਗਾ ਮੈਂ ਕਰ ਜੀ।
ਪਰ ਜਸਵਿੰਦਰ ਜੀ, ਮੈਂ ਇੱਥੇ ਇੱਥੇ ਤੁਹਾਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ ਤੁਹਾਡੇ ਇਸ ਬਿਆਨ ਤੇ, ਕੀ ਤੁਹਾਡਾ ਜਿਹੜਾ ਮਸਲਾ ਆ ਉਹ ਸਿਰਫ ਪ੍ਰਾਪਰਟੀ ਦਾ ਮਸਲਾ ਹੈ ਕਿ ਹੁਣ ਤੁਹਾਡੇ ਪਿਤਾ ਦੇ ਅਕਸ ਦਾ ਵੀ ਮਸਲਾ ਨਾਲ ਹੀ ਹੈ?
ਜੀ ਦੋਨੋਂ ਮਸਲੇ ਹੈ, ਕਿਉਂਕਿ ਇੱਕ ਤਾਂ ਕਿਉਂਕਿ ਹੁਣ ਸਾਡੇ ਸਾਡੇ ਨਾਲ ਤਾਂ ਇਹਨੇ ਧੋਖਾ ਕੀਤਾ ਕੀਤਾ, ਹੁਣ ਪਿਤਾ ਦੇ ਅਕਸ ਨਾਲ ਵੀ ਇਹ ਧੋਖਾ ਕਰੂਗਾ।
ਹੂੰ
ਇਸ ਲਈ ਇਹਨੂੰ ਮੈਂ ਪਹਿਲਾਂ ਹੀ ਕੌਮ ਨੂੰ ਸੁਚੇਤ ਕਰ ਰਿਹਾ ਕਿ ਇਹ ਪੰਥ ਨਾਲ ਵੀ ਧੋਖਾ ਕਰੂਗਾ, ਇਹ ਪਿਤਾ ਦੇ ਅਕਸ ਤੋਂ, ਪਿਤਾ ਦੀ ਸੋਚ ਤੋਂ ਹੀ ਬਾਗੀ ਹੋਊਗਾ।
ਜੀ ਹੂੰ ਹੂੰ
ਆਲਮੋਸਟ ਬਾਗੀ ਹੋ ਚੁੱਕਿਆ, ਕਿਉਂਕਿ ਸਾਡੇ ਮਾਤਾ ਜੀ ਨੇ ਕਦੀ ਬੀਜੇਪੀ ਦੇ ਲੀਡਰ ਨਾਲ ਮੀਟਿੰਗ ਨਹੀਂ ਕੀਤੀ, ਕਦੀ ਕਾਂਗਰਸ ਦੇ ਲੀਡਰ ਨਾਲ ਮੀਟਿੰਗ ਨਹੀਂ ਕੀਤੀ। ਇਹ ਪਹਿਲੇ ਦਿਨ ਹੀ ਜਾ ਕੇ ਦਿੱਲੀ ਕਿੰਨਾ ਮੀਟਿੰਗਾਂ ਕਰ ਰਹੇ ਨੇ, ਇਹ ਬਾਗੀ ਹੋ ਚੁੱਕੇ ਨੇ ਪਿਤਾ ਦੀ ਸੋਚ ਤੋਂ।
ਹੂੰ ਹੂੰ ਅੱਛਾ, ਮੈਂ ਮੈਂ ਅੰਤ ਵੱਲ ਵਧਣਾ ਚਾਹੁੰਦਾ ਆ, ਮੈਂ ਅੰਤ ਵਿੱਚ ਤੁਹਾਨੂੰ ਇਹੀ ਗੱਲ ਪੁੱਛਣਾ ਚਾਹੁੰਦਾ ਹਾਂ ਕਿ ਆਉਂਦੇ ਸਮੇਂ ਵਿੱਚ ਤੁਸੀਂ ਸਰਬਜੀਤ ਖਾਲਸਾ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕੀ ਤੁਹਾਨੂੰ ਲੱਗਦਾ ਕਿ ਕਮਲ ਦੇ ਫੁੱਲ ਦੀ ਟਾਹਣੀ ਫੜ ਲੈਣਗੇ?
ਹਾਂ, ਹੋ ਸਕਦਾ ਕਮਲ ਦੀ ਟਾਹਣੀ ਨਾ ਫੜਨ, ਬਾਕੀ ਇਹ ਹੋ ਸਕਦਾ, ਆਈ ਵੋਂਟ ਬੀ ਸਰਪ੍ਰਾਈਜ਼ਡ ਦੋ ਹਜ਼ਾਰ ਸਤਾਈ ਵਿੱਚ ਇਹ ਭਾਜਪਾ ਨਾਲ ਸਾਂਝ ਨਾਲ ਗਠਬੰਧਨ ਕਰਕੇ ਚੋਣਾਂ ਲੜਨ। I won't be surprised.
ਠੀਕ ਹੈ, ਠੀਕ ਹੈ, ਬਹੁਤ ਸ਼ੁਕਰੀਆ ਜਸਵਿੰਦਰ ਜੀ, ਸਮਾਂ ਦਿੱਤਾ, thank you so much. ਔਰ ਆਉਂਦੇ ਸਮੇਂ ਦੇ ਵਿੱਚ ਦੁਬਾਰਾ ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਸੰਪਰਕ ਕਰਨ ਦੀ। ਦਰਸ਼ਕਾਂ ਲਈ ਵੀ ਇੰਨੀ ਕੁ ਇਨਫੋਰਮੇਸ਼ਨ ਫਿਲਹਾਲ ਕਾਫੀ, ਆਉਂਦੇ ਸਮੇਂ ਦੇ ਵਿੱਚ ਹੋਰ ਚੀਜ਼ਾਂ ਹੋਰ ਅੱਗੇ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.